ਇਹ ਕੋਈ ਨੂੰ ਕੁਦਰਤੀ ਆਫਤ ਨਾ ਆਪਾਂ ਆਖੀਏ, ਨਾ ਹੀ ਹੁਣ ਕੁਦਰਤੀ ਆਫਤ, ਨਾ ਹੀ ਮੈਂ ਉਹ ਆਖਾਂਗਾ। ਉਦੋਂ ਵੀ ਸਾਨੂੰ ਖਾੜਕੂਵਾਦ ਨੂੰ ਖਤਮ ਕਰਨ ਵਾਸਤੇ ਇਹ ਕੰਮ ਕੀਤਾ ਗਿਆ ਸੀ।
88 ਵਾਲਾ ਪਾਣੀ।
88 ਵਾਲਾ ਪਾਣੀ।
ਮੈਨ ਮੇਡ ਹੜ੍ਹ ਸੀ।
ਬਿਲਕੁਲ ਜੀ। ਰਾਜੀਵ ਗਾਂਧੀ ਗੋਇੰਦਵਾਲ ਸਾਹਿਬ ਆਇਆ ਸੀਗਾ, ਉੱਥੋਂ ਉਹਨੇ ਸਾਰਾ ਜਦੋਂ ਵੇਖਿਆ ਸਾਰਾ ਮੰਡ ਏਰੀਏ ਨੂੰ, ਉਹਨਾਂ ਹਿਸਾਬ ਲਾਇਆ ਵੀ ਦੋ ਬੰਨੀ ਦਰਿਆ, ਵਿਚਾਲੇ ਖਾੜਕੂਵਾਦ ਰਹਿੰਦੇ ਆ, ਚੁੱਪ ਕਰਕੇ ਪਾਣੀ ਛੱਡੋ, ਖਾੜਕੂਵਾਦ ਵਿੱਚੇ ਖਤਮ ਹੋ ਜਾਣਗੇ, ਵਿੱਚੇ ਇਹਨਾਂ ਦੇ ਹਥਿਆਰ ਖਤਮ ਹੋ ਜਾਣਗੇ। ਚਲੋ ਉਹਨਾਂ ਦਾ ਨੁਕਸਾਨ ਘੱਟ ਹੋਇਆ, ਪਰ ਸਾਡਾ ਨੁਕਸਾਨ ਤੁਹਾਨੂੰ ਮੈਂ ਦੱਸਣ ਲੱਗਾ ਵੀ ਰਾਤ ਨੂੰ ਪਾਣੀ ਆਇਆ, ਅਸੀਂ ਬਾਹਰ ਹਵੇਲੀ ਸੀਗੀ ਉੱਚੀ ਕਰਕੇ ਬੱਧੀ, ਸਾਨੂੰ ਉਦੋਂ ਪਤਾ ਲੱਗਾ ਜਦੋਂ ਪਾਣੀ ਸਾਡੀ ਹਵੇਲੀ ਦੇ ਵਿੱਚ ਆ ਗਿਆ। ਤੇ ਅਸੀਂ ਮੀਂਹ ਪੈ ਰਿਹਾ ਸੀਗਾ, ਅਸੀਂ ਅੰਦਰ ਬੈਠੇ ਹਾਂ, ਅੰਦਰੋਂ ਫਿਰ ਅਸੀਂ ਬਾਹਰ ਨਿਕਲੇ, ਬਾਹਰ ਲੱਕੜਾਂ ਦਿੱਤੀਆਂ ਮੰਜੀ ਦੇ ਥੱਲੇ ਉੱਚੀ ਕਰਕੇ, ਪੰਜੇ ਜੀ ਮੰਜੀ ਦੇ ਉੱਤੇ ਬਹਿ ਗਏ ਆ। ਰੌਲਾ ਰੂਲਾ ਪਾਇਆ, ਕਿਸੇ ਗੱਲ ਨਹੀਂ ਸੁਣੀ ਸਾਡੀ। ਮੈਨੂੰ ਅਜੇ ਵੀ ਯਾਦ ਆ, ਜਿਵੇਂ ਆਪਾਂ ਕੋਈ ਵਿਆਹ ਵਾਲੀ ਮੂਵੀ, ਆਪਣੇ ਵਿਆਹ ਹੋਇਆ ਹੋਵੇ ਨਾ ਕੋਈ 25-30 ਸਾਲ ਪਹਿਲਾਂ ਤੋਂ ਮੂਵੀ ਆਪਾਂ ਲਾ ਦਈਏ, ਉਹ ਸਭ ਕੁਝ ਸਾਹਮਣੇ ਆ ਜਾਂਦਾ। ਅੱਜ ਵੀ ਮੈਨੂੰ ਸਾਹਮਣੇ ਆ ਵੀ ਕਿਵੇਂ ਸਾਡਾ ਘਰ ਦਾ ਸਮਾਨ ਰੁੜਿਆ ਸੀ।
ਅੱਛਾ, ਪਹਿਲਾਂ ਮੱਝਾਂ ਰੁੜੀਆਂ, ਫਿਰ ਸਮਾਨ ਰੁੜਿਆ।
ਬਿਲਕੁਲ।
ਫਿਰ ਜੀ ਰੁੜੇ।
ਅੱਜ ਵੀ ਮੈਨੂੰ ਉਹ ਯਾਦ ਆ।
ਅੱਛਾ।
ਬਿਲਕੁਲ ਜੀ, ਮੱਝਾਂ ਮੇਰੀਆਂ ਸਾਹਮਣੇ ਰੱਸੇ ਲਾਹ ਤੇ ਰੁੜ ਗਈਆਂ, ਮਕਾਨ ਕੰਧ ਅਗਲੇ ਬੰਨੇ ਪਾੜ ਗਈ ਕੰਧ ਮਗਰੋਂ ਤੇ ਪੇਟੀਆਂ ਭੜੋਲੇ ਕਣਕ ਦੇ ਤਿੰਨ ਸਾਡੇ ਸਾਹਮਣੇ ਰੁੜ ਗਏ ਸੀ। ਘਰੇ ਮੇਰੇ ਟਰੈਕਟਰ ਝੋਨੇ ਦਾ ਭਰਿਆ ਟਰਾਲੀ ਖਲੋਤੀ ਸੀ, ਨਾ ਤਾਂ ਟਰਾਲੀ ਲੱਭੀ, ਨਾ ਟਰੈਕਟਰ ਲੱਭਾ, ਨਾ ਪੱਕੇ ਮਕਾਨ ਲੱਭੇ ਸਾਨੂੰ, ਨਾ ਮਾਤਾ ਪਿਤਾ ਭੈਣ ਭਰਾ ਦੀਆਂ ਲਾਸ਼ਾਂ ਲੱਭੀਆਂ ਸਾਨੂੰ।
ਓਏ ਹੋਏ ਹੋਏ ਹੋਏ।
ਮੈਨੂੰ ਨਾ ਜੀ ਨਾ।
ਮਾਂ ਪਿਓ ਤੇ ਭੈਣ ਵੀ ਪਾਣੀ ਦੀ ਭੇਟ ਚੜ੍ਹ ਗਏ।
ਪਾਣੀ ਦੀ ਭੇਟ ਚੜ੍ਹ ਗਏ।
ਵੀ ਡੈੱਡ ਬੋਡੀਆਂ ਤੱਕ ਨਹੀਂ ਮਿਲੀਆਂ।
ਮੈਂ ਵੀ ਉੱਥੋਂ ਰੁੜ ਗਿਆ, ਮੈਨੂੰ 5-6 ਕਿਲੋਮੀਟਰ ਥੱਲੇ ਪਿੰਡ ਆਲੇ ਵਾਲਾ ਪੈ ਜਾਂਦਾ ਮੱਲਾਂ ਵਾਲੇ ਨੂੰ ਸਾਹਮਣੇ, ਉੱਥੇ ਰਾਤ ਨੂੰ ਰੁੜੇ ਜਾਂਦਿਆਂ ਨੂੰ ਬੇੜੀ ਵਾਲਾ ਆਵਾਜ਼ ਸੁਣੀ ਮੇਰੀ ਤੇ ਉਹਨਾਂ ਫੜਿਆ ਮੈਨੂੰ।
ਕਦੀ ਕਿਸੇ ਭੈਣ ਭਰਾ ਦੇ ਪੱਠੇ ਪਾ ਛੱਡੇ, ਕਦੀ ਕਿਸੇ ਦੇ ਭਰਾ ਛੱਡੇ, ਕੰਮ ਹੀ ਕਰਾਇਆ ਜਿੰਨਾ ਵੀ ਕਰਾਇਆ ਭੈਣ ਭਰਾਵਾਂ ਵੀ ਇਹਨਾਂ ਦਾ। ਰੋਟੀ ਦੇ ਖਾਤਰ ਕੀ ਕਰਦਾ ਵਿਚਾਰਾ।
ਹੁਣ ਤਿੰਨ ਗੁੱਡੀਆਂ ਕਾਕਾ ਦਾ, ਉਹਨੂੰ ਕੋਈ ਸਹਾਇਤਾ ਚਲੋ ਵਿਚਾਰੇ ਦੀ ਕੀਤੀ ਜਾਵੇ, ਮਤਲਬ ਪਹਿਲਾਂ ਵੀ।
ਸੋ ਵੇਖੋ, ਦਰਸ਼ਨੀ ਸਿੰਘ ਆ ਜੀ, ਮੈਂ ਕਿਹਾ ਵੀ ਹਰ ਪੰਥਕ ਸਫਾ ਦਾ ਇਹ ਸ਼ਿੰਗਾਰ ਏ, ਪਰ ਮੈਂ ਕਹਿੰਦਾ ਵੀ ਕਿਹੜਾ ਇਹੋ ਜਿਹੇ ਪੰਥਕ ਮੋਰਚੇ ਜਿਹਦੇ 'ਚ ਇਹਦੇ ਪਰਚਾ ਨਾ ਪਿਆ ਹੋਵੇ। 307 ਦੇ ਪਰਚੇ, ਨਸ਼ੇ ਵੀ ਕਿਹੜੇ ਕਿਹੜੇ ਪਰਚੇ ਜਿਹੜੇ ਸਾਡੇ ਤੇ ਬੋਲਣ ਡਏ, ਇਹਨਾਂ ਤੇ ਬੋਲਣ ਡਏ, ਉਹ ਇਹਦੇ ਤੇ ਬੋਲਦੇ ਨੇ। ਸੋ ਤਿੰਨ ਧੀਆਂ ਨੇ, ਵੀਰ ਨੇ ਕਿਹਾ ਮੈਨੂੰ ਧੀਆਂ ਬਾਰੇ ਵੀ ਨਹੀਂ ਸੀ ਪਤਾ, ਅੱਜ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਵੇਖੋ, ਬੜਾ ਸੰਤਾਪ ਝੱਲਿਆ। ਤੇ ਜਿਹੜਾ ਗੱਲ ਕਰੀਏ 88 ਵਾਲਾ, ਇਹ ਕੁਦਰਤੀ ਨਹੀਂ ਸੀ, ਇਹ ਮੈਨ ਮੇਡ ਸੀ।
ਬੜੀ ਵੱਡੀ ਮੁਸੀਬਤ ਇਹਨਾਂ ਵਿਚਾਰੇ ਨੇ ਸਹੀ ਹੈ।
ਸਿਦਕੀ ਬੰਦਾ, ਮੈਂ ਕਹਿੰਦਾ ਯਾਰ, ਸਿਦਕੀ ਬੰਦਾ ਇਹੋ ਜਿਹਾ।
ਸਿਦਕੀ ਬੰਦਾ ਇਹੋ ਜਿਹਾ, ਅੱਜ ਤੱਕ ਵੀਰ ਨੇ ਸਾਡੇ ਕੋਲ ਜ਼ਿਕਰ ਨਹੀਂ ਕੀਤਾ, ਹਮਦਰਦੀ ਨਹੀਂ ਲਈ ਕਿਸੇ ਤੋਂ ਵੀ।
15-20 ਸਾਲ ਤੋਂ ਮੈਂ ਜਾਣਦਾ ਵੀ।
ਆਪਦੀ ਮਿਹਨਤ ਕੀਤੀ, ਤੁਸੀਂ ਵੀ ਜਾਣਦੇ ਹੋ ਜੋ ਆਪਣੇ ਨਾਲ ਹੀ ਇਹ ਵਿਚਰਦਾ ਹੈ। ਕਦੀ ਵੀਰ ਨੇ ਆਪਣਾ ਦੁੱਖ ਨਹੀਂ ਦੱਸਿਆ ਵੀ ਹਮਦਰਦੀ। ਹੁਣ ਵੀ ਬੜੀ ਮੁਸ਼ਕਲ ਨਾਲ ਵੀਰ ਨੂੰ ਮਨਾਇਆ ਸੀ ਵੀ ਆਪਾਂ ਇੰਟਰਵਿਊ ਕਰਾਈਏ ਤੁਹਾਡੀ, ਤੇ ਹਜੇ ਵੀ ਵੀਰ ਕਹਿੰਦਾ ਸੀ ਵੀ ਨਹੀਂ, ਆਪਾਂ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਮਿਹਨਤ ਕਰਦੇ ਹਾਂ। ਤੇ ਪਰ ਇਹੋ ਜਿਹੇ ਸਿੰਘਾਂ ਦੀ ਪੰਥ ਨੂੰ ਬਾਂਹ ਫੜਨੀ ਚਾਹੀਦੀ ਹੈ ਜਿਹੜੇ ਪੰਥ ਨਾਲ ਖੜਦੇ ਆ।
ਇੱਕ ਹੋਰ ਘਰ ਸੀਗਾ, ਉਹ ਆਪਦੇ ਕੋਠਿਆਂ ਤੇ ਚੜ੍ਹਿਆ ਹੋਇਆ ਸੀ ਤੇ ਸਾਡਾ ਕੋਠਾ ਡਿੱਗਣਾ ਸ਼ੁਰੂ ਹੋ ਗਿਆ।
ਅੱਛਾ।
ਉਹਨਾਂ ਸਾਫਿਆਂ ਨੇ ਪੱਲੇ ਮਾਰੇ ਵੀ ਸਾਡੇ ਕੋਠੇ ਤੇ ਆ ਜਾਓ। ਅਸੀਂ ਉਹਨਾਂ ਦੇ ਕੋਠੇ ਨੂੰ ਜਾ ਰਹੇ ਸੀ। ਮਾਤਾ, ਜਿਹੜਾ ਮੇਰਾ ਭਰਾ ਛੋਟਾ ਸੀ, ਉਹਨੂੰ ਡੈਡੀ ਨੇ ਚੁੱਕ ਲਿਆ ਤੇ ਮੇਰੀ ਮਾਤਾ ਨੇ ਉਂਗਲ ਫੜ ਲਈ, ਮੈਂ ਛੋਟਾ ਹਾਂ, ਤੇ ਦੂਜੀ ਜਿਹੜੀ ਭੈਣ ਸੀ ਉਹਨੇ ਮਗਰੋਂ ਐ ਝੱਗਾ ਫੜ ਲਿਆ ਡੈਡੀ ਦਾ। ਅਸੀਂ ਤੁਰੇ ਜਾ ਰਹੇ ਹਾਂ, ਉਹ ਅਗਲੇ ਬੰਨੇ ਕਿਤੇ ਪਾਣੀ ਦਾ ਘੋਰ ਜ਼ਿਆਦਾ ਪਾਇਆ ਪਿਆ, ਉੱਥੇ ਜਾ ਕੇ ਸੁੱਟ ਲਿਆ ਪਾਣੀ ਦਾ।
ਓਹੋ।
ਉੱਥੇ ਜਾ ਕੇ ਉਂਗਲ ਵੀ ਮਸਾਂ ਛਡਾਈ ਮੈਂ ਮਾਤਾ ਤੋਂ। ਮਾਤਾ ਆਂਹਦੀ ਹੋਣੀ ਮੈਂ ਬਚਾ ਲਾਂਗੀ ਖਰੇ ਨੂੰ। ਮਾਤਾ ਆਂਹਦੀ ਹੋਣੀ ਮੈਂ ਬਚਾ ਲਾਂਗੀ, ਬਾਕੀ ਉਂਗਲ ਨਹੀਂ ਛੱਡਦੀ, ਮੈਂ ਧੱਕੇ ਨਾਲ ਉਂਗਲ ਛਡਾਈ ਆ।
ਹਾਂ।
ਪਰ ਮੈਂ ਤਾਂ ਬਚ ਗਿਆ, ਉਹਨਾਂ ਦੀਆਂ ਮੈਨੂੰ ਉਹਦੇ ਬਾਅਦ ਦਰਸ਼ਨ ਨਹੀਂ ਹੋਏ।
ਫਿਰ?
ਲਾਸ਼ਾਂ ਵੀ ਨਹੀਂ ਲੱਭੀਆਂ।
ਨਾ ਨਾ, ਅੱਜ ਤੱਕ ਲਾਸ਼ਾਂ ਨਹੀਂ।
ਫਿਰ ਯਾਦ ਕਿੰਨੀ ਕੁ ਆਉਂਦੀ ਹੈ?
ਬਹੁਤ ਜ਼ਿਆਦਾ।
ਹਰ ਪਲ, ਹਰ ਘੜੀ, ਹਰ ਦਿਨ ਯਾਦ ਆਉਂਦੀ ਹੈ।
ਬਿਲਕੁਲ ਬਿਲਕੁਲ।
ਸੋ ਮਾਂ ਬਾਪ ਭੁੱਲਣ ਵਾਲੀਆਂ ਚੀਜ਼ਾਂ ਹੀ ਨਹੀਂ ਗੇ। ਜਦੋਂ ਤੁਰ ਜਾਂਦੇ ਨਾ, ਪਤਾ ਉਦੋਂ ਲੱਗਦਾ ਹੈ ਵੀ ਪਿਛਲੇ ਸਮੇਂ 'ਚ ਆਪਣੀ ਮਾਂ ਗਵਾਈ ਹੈ। ਹਰ ਦਿਨ ਯਾਦ ਆਉਂਦੀ ਹੈ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਮੈਨੂੰ ਲੱਗਦਾ ਵੀ ਹੜ੍ਹਾਂ ਦੀ ਮਾਰ ਝੱਲਦੇ ਨੂੰ ਅੱਜ 2 ਮਹੀਨੇ ਦੇ ਨੇੜੇ ਤੇੜੇ ਹੋ ਚੱਲੇ ਨੇ। ਔਰ ਜਿੱਥੇ ਹੜ੍ਹ ਆਏ, ਉੱਥੇ ਸਮਾਜ ਸੇਵੀ ਵੀ ਹੜ੍ਹਾਂ ਵਾਂਗ ਆਏ। ਕੋਈ ਆ ਕਹਿ ਰਿਹਾ ਮੈਂ ਟਰੈਕਟਰ 100 ਵੰਡਾਂਗਾ, ਕੋਈ ਕਹਿੰਦਾ ਮੈਂ 200 ਟਰੈਕਟਰ ਵੰਡਾਂਗਾ, ਕੋਈ ਕਹਿੰਦਾ ਜੀ ਮੈਂ ਮਕਾਨ ਬਣਾ ਕੇ ਦਾਂਗਾ, ਕੋਈ ਕਹਿੰਦਾ ਜੀ ਮੈਂ ਧੀ ਦਾ ਵਿਆਹ ਕਰਾਂਗਾ। ਤੇ ਇੱਕ ਗੋਲਡਨ ਹੱਟ ਵਾਲੇ ਆਪਾਂ ਵੇਖਦੇ ਸਾਡੇ ਵੀਰ ਰਾਣੇ ਨੇ ਕਹਿਤਾ ਵੀ ਮੈਂ ਪੀੜਤ ਪਰਿਵਾਰ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਉਹਨਾਂ ਨੂੰ 1100 ਟਰੈਕਟਰ ਦਿਆਂਗਾ। ਸਮਾਜ ਸੇਵੀ ਸਰਕਾਰਾਂ ਵਾਲੇ ਕੰਮ ਕਰ ਰਹੇ ਨੇ ਤੇ ਸਰਕਾਰਾਂ ਆਪਾਂ ਵੇਖ ਰਹੇ ਵੀ ਫਲਾਣਿਆ 100 ਤੋੜਾ ਮਿੱਟੀ ਦਾ ਲੈ ਆ, ਆਹ ਟਰਾਲੀ ਲੈ ਆ। ਸਰਕਾਰਾਂ ਸਮਾਜ ਸੇਵੀਆਂ ਵਾਲੇ ਕੰਮ ਕਰ ਰਹੀਆਂ। ਪਰ ਅੱਜ ਇੱਥੇ ਗੱਲਬਾਤ ਕਰ ਰਹੇ ਸਾਂ, ਵੀਰਾਂ ਤੋਂ ਜਾਣ ਰਹੇ ਸਾਂ, ਵੀਰੇ ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਹਿੰਦਾ ਜੀ ਮੇਰੇ 5 ਕਿੱਲੇ ਰੁੜ ਗਏ, ਕਹਿੰਦਾ ਜੀ ਮੇਰੇ 10 ਕਿੱਲੇ ਰੁੜ ਗਏ, ਕੋਈ ਕਹਿੰਦਾ ਮੇਰੀ ਜ਼ਮੀਨ ਢਹਿ ਗਈ। ਤੇ ਅੱਜ ਵੀਰਾਂ ਤੋਂ ਇੱਕ ਜਾਣਕਾਰੀ ਮਿਲੀ, ਔਰ ਜਾਣਕਾਰੀ ਕਿਹਦੇ ਬਾਰੇ ਮਿਲੀ? ਸਰਦਾਰ ਸੁਖਜੀਤ ਸਿੰਘ ਜੀ ਖਾਲਿਸਤਾਨੀ, ਜਿਹੜੇ ਤੁਹਾਨੂੰ ਹਰ ਪੰਥਕ ਸਭਾ ਦੇ ਵਿੱਚ ਮਿਲਦੇ ਨੇ। ਪਤਾ ਲੱਗਾ ਵੀ ਕਹਿੰਦੇ 88 ਵਾਲੇ ਪਾਣੀ ਨੇ ਇਹਨਾਂ ਨੂੰ ਇਹੋ ਜਿਹਾ ਰਗੜਿਆ, ਮਗਰੋਂ ਇਹ ਰਹਿੰਦੀ ਜ਼ਿੰਦਗੀ ਤੱਕ ਹੁਣ ਤੱਕ ਪੈਰਾਂ ਸਿਰ ਨਹੀਂ ਹੋ ਸਕੇ। ਉਹਨਾਂ ਵੇਲਿਆਂ ਦੇ ਵਿੱਚ 88 ਦੇ ਵਿੱਚ ਜਦੋਂ ਬਲਦਾਂ ਦੀ ਖੇਤੀ ਸੀ, ਬੜੇ ਘੱਟ ਭਰਾਵਾਂ ਕੋਲ ਟਰੈਕਟਰ ਸਨ। ਉਦੋਂ ਇਹਨਾਂ ਦੇ ਕੋਲ ਟਰੈਕਟਰ ਸੀ, ਵੱਡੇ ਵੱਡੇ ਸੰਦ ਸੀ ਔਰ 18-20 ਕਿੱਲੇ ਦਾ ਮਾਲਕ ਸੀ, ਜਿਹੜਾ ਅੱਜ ਦਿਹਾੜੀ ਕਰਕੇ ਅੱਜ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਮਜਬੂਰ ਹੈ। ਸਾਰਾ ਜਾਣਨ ਦਾ ਯਤਨ ਕਰਦੇ, ਇਹ ਮੌਕੇ ਦੇ ਸਾਰੇ ਗਵਾਹ ਨੇ ਵੀਰ ਦੇ। ਸਭ ਤੋਂ ਪਹਿਲਾਂ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਰਾ ਜੀ, ਅੱਜ ਆਪਾਂ ਕਹਿੰਦੇ ਬੜਾ ਨੁਕਸਾਨ ਹੋਇਆ। ਜੇ ਨੁਕਸਾਨ ਹੋਇਆ ਤੇ ਚਲੋ ਸਮਾਜ ਸੇਵੀਆਂ ਮਲ੍ਹਮ ਵੀ ਲਾਈ, ਪਰ 88 ਦੇ ਵਿੱਚ ਵੀ ਇਵੇਂ ਵੀਰਾਂ ਘੱਤ ਕੇ ਸਮਾਜ ਸੇਵੀ ਆਏ ਕਿ ਨਹੀਂ ਆਇਆ ਕੋਈ ਉਦੋਂ?
ਨਹੀਂ ਜੀ, 88 ਦੇ ਵਿੱਚ ਨਹੀਂ ਇਹੋ ਜਿਹਾ ਆਇਆ ਕੋਈ ਵੀ।
ਕਿੰਨੀ ਉਮਰ ਸੀ ਮੇਰੇ ਵੀਰ ਦੀ ਉਦੋਂ?
ਮੇਰੇ ਤੋਂ 11-12 ਸਾਲ ਦੀ ਉਮਰ ਸੀਗੀ। ਰਾਤ ਨੂੰ ਪਾਣੀ ਆਇਆ। ਅਸੀਂ ਘਰ ਦੇ ਵਿੱਚ ਪੰਜ ਜੀ ਸੀਗੇ, ਭੈਣ, ਭਰਾ, ਮੰਮੀ, ਡੈਡੀ ਤੇ ਦਾਸ।
ਪੰਜ ਜੀ ਸੀਗੇ। ਇੱਕ ਭੈਣ ਸਾਡੀ, ਉਹ ਪਹਿਲਾਂ ਮੇਰੇ ਤਾਏ ਦਾ ਲੜਕਾ ਇੱਥੋਂ ਥਾਣੇਦਾਰ ਮਹੂ ਤੋਂ ਗਿਆ ਸੀ 20 ਕੁ ਦਿਨ ਪਹਿਲਾਂ, ਉਹ ਉਹਨੂੰ ਲੈ ਆਇਆ ਸੀ, ਉਹ ਤਾਂ ਕਰਕੇ ਬਚ ਗਈ।
ਅੱਛਾ।
ਅਸੀਂ ਪੰਜ ਜੀ ਘਰ ਦੇ ਵਿੱਚ ਮੌਜੂਦ ਸਾਂ, ਰਾਤ ਨੂੰ ਪਾਣੀ ਛੱਡਿਆ ਗਿਆ। ਇਹ ਕੋਈ ਆਪਾਂ ਆਖੀਏ ਨਾ ਜੀ, ਨਾ।
ਕੋਈ ਮੁਨਿਆਦੀ ਨਹੀਂ ਕਰਾਈ ਵੀ ਘਰਾਂ ਚੋਂ ਬਾਹਰ ਆ ਜਾਓ?
ਨਾ ਜੀ ਨਾ, ਬਿਲਕੁਲ ਨਹੀਂ। ਹੁਣ ਤਾਂ ਮਾੜੀ ਮੋਟ ਦੱਸ ਦਿੰਦੇ ਆ, ਉਦੋਂ ਇਹ ਵੀ ਨਹੀਂ ਸੀ ਦੱਸਦੇ। ਉਦੋਂ ਇਹ ਕੋਈ ਨੂੰ ਕੁਦਰਤੀ ਆਫਤ ਨਾ ਆਪਾਂ ਆਖੀਏ, ਨਾ ਹੀ ਹੁਣ ਕੁਦਰਤੀ ਆਫਤ ਹੈ, ਨਾ ਹੀ ਮੈਂ ਉਹ ਆਖਾਂਗਾ। ਉਦੋਂ ਵੀ ਸਾਨੂੰ ਖਾੜਕੂਵਾਦ ਨੂੰ ਖਤਮ ਕਰਨ ਵਾਸਤੇ ਇਹ ਕੰਮ ਕੀਤਾ ਗਿਆ ਸੀ।
88 ਵਾਲਾ ਪਾਣੀ।
88 ਵਾਲਾ ਪਾਣੀ।
ਮੈਨ ਮੇਡ ਹੜ੍ਹ ਸੀ।
ਬਿਲਕੁਲ ਜੀ। ਰਾਜੀਵ ਗਾਂਧੀ ਗੋਇੰਦਵਾਲ ਸਾਹਿਬ ਆਇਆ ਸੀਗਾ, ਉੱਥੋਂ ਉਹਨੇ ਸਾਰਾ ਜਦੋਂ ਵੇਖਿਆ ਸਾਰਾ ਮੰਡ ਏਰੀਏ ਨੂੰ, ਉਹਨਾਂ ਹਿਸਾਬ ਲਾਇਆ ਵੀ ਦੋ ਬੰਨੀ ਦਰਿਆ, ਵਿਚਾਲੇ ਖਾੜਕੂਵਾਦ ਰਹਿੰਦੇ ਆ, ਚੁੱਪ ਕਰਕੇ ਪਾਣੀ ਛੱਡੋ, ਖਾੜਕੂਵਾਦ ਵਿੱਚੇ ਖਤਮ ਹੋ ਜਾਣਗੇ, ਵਿੱਚੇ ਇਹਨਾਂ ਦੇ ਹਥਿਆਰ ਖਤਮ ਹੋ ਜਾਣਗੇ। ਚਲੋ ਉਹਨਾਂ ਦਾ ਨੁਕਸਾਨ ਘੱਟ ਹੋਇਆ, ਪਰ ਸਾਡਾ ਨੁਕਸਾਨ ਤੁਹਾਨੂੰ ਮੈਂ ਦੱਸਣ ਲੱਗਾ ਵੀ ਰਾਤ ਨੂੰ ਪਾਣੀ ਆਇਆ, ਅਸੀਂ ਬਾਹਰ ਹਵੇਲੀ ਸੀਗੀ ਉੱਚੀ ਕਰਕੇ ਬੱਧੀ। ਸਾਨੂੰ ਉਦੋਂ ਪਤਾ ਲੱਗਾ ਜਦੋਂ ਪਾਣੀ ਸਾਡੀ ਹਵੇਲੀ ਦੇ ਵਿੱਚ ਆ ਗਿਆ। ਤੇ ਅਸੀਂ, ਮੀਂਹ ਪੈ ਰਿਹਾ ਸੀਗਾ, ਅਸੀਂ ਅੰਦਰ ਬੈਠੇ ਹਾਂ। ਅੰਦਰੋਂ ਫਿਰ ਅਸੀਂ ਬਾਹਰ ਨਿਕਲੇ, ਬਾਹਰ ਲੱਕੜਾਂ ਦਿੱਤੀਆਂ ਮੰਜੀ ਦੇ ਥੱਲੇ ਉੱਚੀ ਕਰਕੇ, ਪੰਜੇ ਜੀ ਮੰਜੀ ਦੇ ਉੱਤੇ ਬਹਿ ਗਏ ਹਾਂ। ਰੌਲਾ ਰੂਲਾ ਪਾਇਆ, ਕਿਸੇ ਗੱਲ ਨਹੀਂ ਸੁਣੀ ਸਾਡੀ। ਦਿਨ ਵੀ ਚੜ੍ਹ ਗਿਆ।
ਕਿਹੜੇ ਪਿੰਡ ਦਾ ਰਕਬਾ
ਇਹ ਪਿੰਡ ਜੀ ਰਾਜੀ ਸਭਰਾ, ਫਤਿਹਗੜ੍ਹ ਸਭਰਾ ਦੇ ਨਾਲ ਰਾਜੀ ਸਭਰਾ।
ਹੈ ਜੀ।
ਹਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਢਾਣੀ 'ਚ ਰਹਿੰਦੇ ਹੋ, ਪਿੰਡ 'ਚ?
ਢਾਣੀ ਦੇ ਜੀ, ਦਰਿਆ ਵਾਲੇ ਬੰਨੇ, ਬੰਨ੍ਹ ਤੋਂ ਦਰਿਆ ਵਾਲੇ ਬੰਨੇ ਪਿੰਡ ਸੀਗਾ ਰਾਜੀ ਸਭਰਾ। ਅੱਛਾ। ਫਿਰ ਅਸੀਂ ਮਤਲਬ ਦਿਨ ਚੜ੍ਹ ਗਿਆ, ਕਿਸੇ ਸਾਡੀ ਬਾਤ ਨਹੀਂ ਪੁੱਛੀ, ਕਿਸੇ ਮਤਲਬ ਰੌਲਾ ਰੂਲਾ ਪਾਇਆ, ਆਪੋ ਆਪਣੇ ਮਕਾਨਾਂ ਦੇ ਉੱਤੇ ਹੈਗੇ ਸੀ ਲੋਕੀ। ਫਿਰ ਸਾਰਾ ਦਿਨ ਵੀ ਲੰਘ ਗਿਆ, ਮੱਝਾਂ ਸਾਡੀਆਂ ਤਰਨ ਲੱਗ ਪਈਆਂ, ਮਤਲਬ ਬੱਝੀਆਂ ਹੋਈਆਂ, ਉਹ ਡੈਡੀ ਨੇ ਰੱਸੇ ਲਾਹ ਤੇ ਮੱਝਾਂ ਰੁੜ੍ਹ ਗਈਆਂ ਸਾਡੇ ਸਾਹਮਣੇ। ਅੱਛਾ। ਸਾਡੇ ਸਾਹਮਣੇ ਮੈਨੂੰ ਅਜੇ ਵੀ ਯਾਦ ਆ, ਜਿਵੇਂ ਆਪਾਂ ਕੋਈ ਵਿਆਹ ਵਾਲੀ ਮੂਵੀ, ਆਪਣੇ ਵਿਆਹ ਹੋਇਆ ਹੋਵੇ ਨਾ ਕੋਈ 25-30 ਸਾਲ ਪਹਿਲਾਂ ਤੋਂ ਮੂਵੀ ਆਪਾਂ ਲਾ ਦਈਏ, ਉਹ ਸਭ ਕੁਝ ਸਾਹਮਣੇ ਆ ਜਾਂਦਾ। ਅੱਜ ਵੀ ਮੈਨੂੰ ਸਾਹਮਣੇ ਆ ਵੀ ਕਿਵੇਂ ਸਾਡਾ ਘਰ ਦਾ ਸਮਾਨ ਰੁੜ੍ਹਿਆ ਸੀ।
ਅੱਛਾ, ਪਹਿਲਾਂ ਮੱਝਾਂ ਰੁੜ੍ਹੀਆਂ, ਫਿਰ ਸਮਾਨ ਰੁੜ੍ਹਿਆ।
ਬਿਲਕੁਲ।
ਫਿਰ ਜੀ ਰੁੜ੍ਹੇ।
ਅੱਜ ਵੀ ਮੈਨੂੰ ਉਹ ਯਾਦ ਆ।
ਅੱਛਾ।
ਬਿਲਕੁਲ ਜੀ, ਮੱਝਾਂ ਮੇਰੀਆਂ ਸਾਹਮਣੇ ਰੱਸੇ ਲਾਹ ਤੇ ਰੁੜ੍ਹ ਗਈਆਂ, ਮਕਾਨ ਕੰਧ ਅਗਲੇ ਬੰਨੇ ਪਾੜ ਗਈ ਕੰਧ ਮਗਰੋਂ ਤੇ ਪੇਟੀਆਂ ਭੜੋਲੇ ਕਣਕ ਦੇ ਤਿੰਨ ਸਾਡੇ ਸਾਹਮਣੇ ਰੁੜ੍ਹ ਗਏ ਸੀ। ਘਰੇ ਮੇਰੇ ਟਰੈਕਟਰ ਝੋਨੇ ਦਾ ਭਰਿਆ ਟਰਾਲੀ ਖਲੋਤੀ ਸੀ, ਨਾ ਤਾਂ ਟਰਾਲੀ ਲੱਭੀ, ਨਾ ਟਰੈਕਟਰ ਲੱਭਾ, ਨਾ ਪੱਕੇ ਮਕਾਨ ਲੱਭੇ ਸਾਨੂੰ। ਅੱਛਾ। ਨਾ ਮਾਤਾ ਪਿਤਾ ਭੈਣ ਭਰਾ ਦੀਆਂ ਲਾਸ਼ਾਂ ਲੱਭੀਆਂ ਸਾਨੂੰ।
ਓਏ ਹੋਏ ਹੋਏ ਹੋਏ।
ਮੈਨੂੰ ਨਾ ਜੀ ਨਾ।
ਮਾਂ ਪਿਓ ਤੇ ਭੈਣ ਵੀ ਪਾਣੀ ਦੀ ਭੇਟ ਚੜ੍ਹ ਗਏ।
ਪਾਣੀ ਦੀ ਭੇਟ ਚੜ੍ਹ ਗਏ।
ਵੀ ਡੈੱਡ ਬੋਡੀਆਂ ਤੱਕ ਨਹੀਂ ਮਿਲੀਆਂ।
ਮੈਂ ਵੀ ਉੱਥੋਂ ਰੁੜ੍ਹ ਗਿਆ, ਮੈਨੂੰ 5-6 ਕਿਲੋਮੀਟਰ ਥੱਲੇ ਪਿੰਡ ਆਲੇ ਵਾਲਾ ਪੈ ਜਾਂਦਾ ਮੱਲਾਂ ਵਾਲੇ ਨੂੰ ਸਾਹਮਣੇ। ਉੱਥੇ ਰਾਤ ਨੂੰ ਰੁੜ੍ਹੇ ਜਾਂਦਿਆਂ ਨੂੰ ਬੇੜੀ ਵਾਲਿਆਂ ਆਵਾਜ਼ ਸੁਣੀ ਮੇਰੀ ਤੇ ਉਹਨਾਂ ਫੜਿਆ ਮੈਨੂੰ। 12 ਸਾਲ ਦੀ ਉਮਰ ਸੀ ਮੇਰੀ, 12, 11-12 ਸਾਲ ਦੀ ਸੀ ਉਹਦੀ, 12 ਕੁ ਸਾਲ ਦੀ।
ਵੇਖੋ, ਕਹਿੰਦੇ ਵੀ ਮੇਰੀ ਅੱਖਾਂ ਚੋਂ ਸਾਰਾ ਸੀਨ ਆ ਜਾਂਦਾ ਹੈ। ਵੇਖੋ, 12 ਸਾਲ ਦੇ ਬੱਚੇ ਨੂੰ ਸਾਰਾ ਪਤਾ ਹੁੰਦਾ ਵੀ ਕਿਵੇਂ ਕਹਿੰਦੇ ਮੱਝਾਂ ਰੁੜ੍ਹੀਆਂ, ਕਿਵੇਂ ਘਰ ਦਾ ਸਮਾਨ ਰੁੜ੍ਹਿਆ, ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ। ਆਖਰਕਾਰ ਕਹਿੰਦੇ ਵੀ ਘਰ ਵੀ ਰੁੜ੍ਹਿਆ ਤੇ ਘਰ ਦੇ ਨਾਲ ਸਾਡੇ ਜੀ ਰੁੜ੍ਹ ਗਏ। ਵੀ ਬਾਕੀ ਚੀਜ਼ਾਂ ਤੇ ਮਿਲ ਜਾਂਦੀਆਂ, ਮਾਂ ਪਿਓ ਤੇ ਭੈਣ ਤੇ ਉਹ ਤੇ ਨਹੀਂ ਫਿਰ ਮਿਲੇ ਫਿਰ, ਹੈਂ?
ਨਾ ਜੀ ਨਾ, ਕੋਈ ਨਹੀਂ ਮਿਲੇ ਜੀ, ਉਹ ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ ਲੱਭੀਆਂ ਸਾਨੂੰ, ਮਾਲ ਡੰਗਰ ਨਾ ਜੀ, ਨਾ ਜੀ, ਨਾ ਜੀ, ਨਾ ਜੀ।
ਕੋਈ ਅੰਤਿਮ ਕਿਰਿਆ ਕਰਮ ਨਹੀਂ ਕਰ ਸਕੇ। ਫਿਰ ਜੀਵਨ ਕਿਵੇਂ ਬਸਰ ਹੋਇਆ 12
ਜੀਵਨ ਤਾਂ ਬਹੁਤ ਜ਼ਿਆਦਾ ਔਖਾ ਜੀ, ਰਿਸ਼ਤੇਦਾਰਾਂ ਕੋਲ ਧੱਕੇ ਹੀ ਖਾ ਛੱਡੇ, ਤੁਹਾਨੂੰ ਸਿੱਧੀ ਦੱਸਾਂ ਮੈਂ। ਕਦੀ ਕਿਸੇ ਦੇ ਪੱਠੇ,
ਕਦੀ ਕਿਸੇ ਭੈਣ ਭਰਾ ਦੇ ਪੱਠੇ ਪਾ ਛੱਡੇ, ਕਦੀ ਕਿਸੇ ਦੇ ਭਰਾ ਛੱਡੇ, ਕੰਮ ਹੀ ਕਰਾਇਆ ਜਿੰਨਾ ਵੀ ਕਰਾਇਆ ਭੈਣ ਭਰਾਵਾਂ ਵੀ ਇਹਨਾਂ ਤੋਂ।
ਰੋਟੀ ਦੇ ਖਾਤਰ ਕੀ ਕਰਦਾ ਵਿਚਾਰਾ।
ਹਾਏ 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 ਹਾਏ। ਵੀ ਸਰਦਾਰ ਬੰਦਾ ਹੈ, ਜੇ ਟਰੈਕਟਰ ਟਰਾਲੀ ਉਹਨਾਂ ਦਿਨਾਂ ਦੇ ਵਿੱਚ ਕਿਸੇ ਵਿਰਲੇ ਕੋਲ ਹੁੰਦਾ ਸੀ 88 ਦੇ ਵਿੱਚ।
ਬੜੇ ਔਖੇ। ਵਿਰਲੇ ਕੋਲ। ਹਾਂਜੀ ਹਾਂਜੀ, ਵਿਰਲੇ ਕੋਲ ਜੀ।
ਜੇ ਅੱਜ ਆਪਾਂ ਗੱਲ ਕਰੀਏ ਵੀ ਅੱਜ ਤੋਂ ਮਤਲਬ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਹਨਾ, ਵੀ 30 32 ਸਾਲ ਪਹਿਲਾਂ,
ਹਾਂਜੀ ਹਾਂਜੀ, ਬਿਲਕੁਲ ਜੀ,
37 ਸਾਲ ਪਹਿਲਾਂ, ਇਹ 37 ਸਾਲ ਪਹਿਲਾਂ ਟਰੈਕਟਰ ਸਾਰੇ, ਟਰਾਲੀਆਂ ਸਾਰੇ ਸੰਦ ਸੀ ਤੁਹਾਡੇ ਕੋਲ।
ਬਿਲਕੁਲ ਜੀ, ਬਿਲਕੁਲ। ਸਾਰੇ ਵੀਰ 17 ਕਿੱਲੇ ਸੀ ਜੀ, ਪੱਕੇ ਮਕਾਨ ਸੀ, ਟਰੈਕਟਰ ਟਰਾਲੀਆਂ ਕੱਖ ਨਹੀਂ ਲੱਭਾ ਸਾਨੂੰ।
ਜ਼ਮੀਨ ਕਿੰਨੀ ਸੀ? ਸਾਰੀ ਦਰਿਆ
ਮੈਨੂੰ ਘਰ ਦੀ ਇੱਕ ਇੱਟ ਵੀ ਨਹੀਂ ਲੱਭੀ ਤੇ ਘਰ ਦੇ ਪਰਿਵਾਰ ਦੀਆਂ ਲੱਸ਼ਾਂ, ਦਰਿਆ ਪੈ ਗਿਆ ਜੀ।
ਦਰਿਆ ਪੈ ਗਿਆ ਵਿੱਚ, ਨਹਿਰ ਪੈ ਗਈ।
ਬਿਲਕੁਲ ਜੀ, ਆਹ ਰੋਡ ਪੈ ਗਈ ਜੀ, ਵਿੱਚ ਨਲੇ ਬਣ ਗਏ ਆ, ਦਰਿਆ ਬਿਲਕੁਲ ਰੇਤਾ ਪੈ ਗਈ ਆ।
ਓਏ ਹੋਏ, 88 ਦਾ ਸੁਣਿਆ ਸੀ, ਕਹਿੰਦੇ ਵੀ 88 ਦੇ ਪਾੜ ਪਏ ਅਜੇ ਤੱਕ ਪੂਰੇ ਨਹੀਂ ਗਏ। ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਿਆ ਦਬਾਬੇ ਲੋਹੀਆਂ ਵਾਲੇ ਪਾਸੇ ਸੰਤ ਸੀਚੇਵਾਲ ਸਾਹਿਬ ਨੇ ਜਦੋਂ ਦਰਿਆ ਸਾਫ਼ ਕੀਤਾ ਤੇ ਕੁਝ ਪਾੜ ਕਹਿੰਦੇ ਵੀ ਇੰਨੀ ਕੁ ਮਿੱਟੀ ਰੇਤਾ ਪੈ ਗਈ, ਉਹ ਅਜੇ ਤੱਕ ਉਹ ਪਾੜ ਭਰੇ ਨਹੀਂ, ਹੇਠਲਾ ਤੇ ਉਤਲਾ ਪਾਣੀ ਇੱਕ ਹੋ ਗਿਆ। ਕਹਿੰਦੇ ਮੈਨੂੰ ਕੋਈ ਮੇਰੀ ਇੱਟ ਨਹੀਂ ਲੱਭੀ ਘਰ ਦੀ, ਕੋਈ ਨਾਂ ਨਿਸ਼ਾਨ ਹੀ ਨਹੀਂ ਰਿਹਾ ਘਰ ਦਾ, ਨਕਸ਼ੇ ਤੋਂ ਬਾਹਰ ਹੋ ਗਿਆ। ਬਾਕੀ ਦੁੱਖ ਤੇ ਬੰਦਾ ਜਰ ਲੈਂਦਾ। ਵੇਖੋ ਮਾਂ ਬਾਪ ਦੇ ਦੁੱਖ ਉਹਨਾਂ ਦਿਨਾਂ ਦੇ ਵਿੱਚ ਇੱਕ ਸਰਦਾਰ ਬੰਦਾ ਸੀ, ਜਿਵੇਂ ਬਾਪੂ ਨੇ ਕਿਹਾ ਵੀ ਰੋਟੀ ਦੀ ਖਾਤਰ ਲੋਕਾਂ ਦੇ ਪੱਠੇ ਵੱਢਦਾ ਰਿਹਾ, ਲੋਕਾਂ ਦਾ ਮਾਲ ਡੰਗਰ ਚਾਰਦਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ, ਬੜੇ ਔਖੇ ਦਿਨ ਕੱਟੇ ਆ ਜੀ। ਮੈਂ ਤਾਂ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਆ ਵੀ ਉਸ ਤੋਂ ਬਾਅਦ ਮੈਂ ਉਹਨੂੰ ਭਾਣਾ ਸਤਿਗੁਰੂ ਦਾ ਮੰਨ ਕੇ ਹੀ ਬਸ ਸਬਰ ਕਰ ਲਿਆ। ਜਿੱਥੇ ਵੀ ਮੈਂ ਪੰਥ ਦਾ ਕੰਮ ਹੋਵੇ ਤੁਹਾਡੇ ਸਾਹਮਣੇ ਮੈਂ ਅੱਗੇ ਹੁੰਨਾ। ਤੇ ਮੈਂ
ਲੋਕ ਅੱਜ ਇੰਨਾ ਪਿੱਟਦੇ ਨੇ, ਜੇ ਕਿਸੇ ਦਾ ਕੋਈ ਪੁਰਾਣਾ ਸੰਦ ਹੀ ਰੁੜ ਗਿਆ ਉਹ ਚੀਕਾਂ ਮਾਰਦੇ ਨੇ ਤੇ ਮਗਰ ਸਮਾਜ ਸੇਵੀ ਆ ਕੇ ਦੇ ਵੀ ਜਾਂਦੇ ਨੇ। ਹਾਲਾਂਕਿ ਪਤਾ ਲੱਗਾ ਵੀ ਉਹਨਾਂ ਕੋਲ ਸਾਰਾ ਕੁਝ, ਕਈਆਂ ਕੋਲ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਇਹ ਸੱਚ ਕਿਸੇ ਦੇ ਗਿੱਟੇ ਗੋਡੇ ਤੇ ਲੱਗ ਜਾਂਦਾ, ਇਹ ਨਹੀਂ ਪਤਾ ਕਿਹਦੇ ਲੱਗ ਜੇ। ਆ ਮੈਂ ਵੇਖਦਾ ਵੀ ਅਜਨਾਲੇ ਵਾਲੇ ਪਾਸੇ ਹੋਰ ਵੀ ਉਹ ਜਿਨ੍ਹਾਂ ਦੇ ਬੱਚੇ ਵੀ ਬਾਹਰਲੇ ਦੇਸ਼ਾਂ ਸੈੱਟ ਨੇ, ਜਿਨ੍ਹਾਂ ਦੀਆਂ ਕੋਠੀਆਂ ਵੀ ਪੰਜ ਪੰਜ ਮੰਜ਼ਲੀ ਨੇ, ਉਹ ਵੀ ਕਹੀ ਜਾਂਦੇ ਨੇ ਵੇਖੋ 88 37 ਸਾਲ ਹੋ ਗਏ, ਵੀਰ ਨੇ ਆਪਣਾ ਦੁੱਖ ਦੱਸਿਆ ਨਹੀਂ। ਇਹ ਮੈਂ ਵੀਰ ਦਾ ਧੰਨਵਾਦ ਕਰਾਂਗਾ ਜਿਹਨੇ ਇਹਦਾ ਦੁੱਖ ਮੈਨੂੰ ਨਾ ਕੱਲ ਪਰਸੋਂ ਫੋਨ ਤੇ ਦੱਸਿਆ। ਕਹਿੰਦਾ ਬਾਈ ਜੀ ਤੁਸੀਂ ਕਹਿੰਦੇ ਜੇ ਫਲਾਣੇ ਦੀਆਂ ਮੱਝਾਂ ਰੁੜ ਗਈਆਂ, ਫਲਾਣੇ ਦਾ ਘਰ ਰੁੜ ਗਿਆ, ਵੀ ਤੁਹਾਨੂੰ ਇੱਕ ਮੈਂ ਪੁਰਾਣੀ ਗੱਲ ਦੱਸਾਂ 88 ਵੇਲੇ ਦੀ, ਵੀ ਲੋਕ ਸਾਰੇ ਜੀ ਰੁੜ ਗਏ, ਇੱਕ ਰੁੜਦਾ ਰੁੜਦਾ ਬੱਚਾ ਉਹ ਕਿਸੇ ਨੇ ਬਚਾ ਲਿਆ ਤੇ ਕਹਿੰਦੇ ਅੱਜ ਉਹ ਪੰਥਕ ਸਭਾ ਦਾ ਸ਼ਿੰਗਾਰ ਹੁੰਦਾ, ਤੁਸੀਂ ਉਹਨੂੰ ਚੰਗੀ ਤਰ੍ਹਾਂ ਜਾਣਦੇ ਜੇ। ਮੈਂ ਕਿਹਾ ਯਾਰ ਮੈਂ ਉਹਨੂੰ ਜਾਣਦਾ। ਕਹਿੰਦੇ ਬਿਲਕੁਲ, ਕਹਿੰਦੇ ਦਾ ਘਰ ਬਾਰ ਰੁੜ ਗਿਆ। ਇੱਕ ਸਰਦਾਰ ਬੰਦਾ ਅੱਜ ਇੱਕ ਪੰਪ ਤੇ ਤੇਲ ਪਾਉਣ ਦੀ ਜੌਬ ਕਰਦਾ, 18-20 ਕਿੱਲੇ ਦਾ ਮਾਲਕ, ਔਰ ਉਹਨਾਂ ਦਿਨਾਂ ਦੇ ਵਿੱਚ ਅੱਜ ਤੋਂ 37 ਸਾਲ ਪਹਿਲਾਂ ਘਰ ਦੇ ਵਿੱਚ ਹਰ ਸੰਦ, ਘਰ ਦੇ ਵਿੱਚ ਹਰ ਖੁਸ਼ੀ ਸੀ। ਪਸ਼ੂ ਸਨ ਕਿਤੇ, ਕਿੰਨੇ ਡੰਗਰ ਸੀ?
ਨੌ ਡੰਗਰ ਸੀ ਜੀ, ਨੌ ਡੰਗਰ ਸੀ। ਮੈਂ ਤਾਂ ਅੱਜ ਤੱਕ ਵੀ ਤੇਰੇ ਨਾਲ ਕਿੰਨਾ ਪਿਆਰ ਆ, ਕਿੰਨੇ ਆਪਾਂ ਸੰਘਰਸ਼ ਦੇ ਵਿੱਚ ਰਹੇ, ਰੌਲੇ ਰੱਪੇ, ਜਿੱਥੇ ਪੰਥ ਦਾ ਕੰਮ ਹੁੰਦਾ, ਕਦੀ ਤੇਰੇ ਕਦੀ ਮੈਂ ਜ਼ਿਕਰ ਕੀਤਾ?
ਅੱਜ ਤਾਈਂ ਨੇ ਵੀਰੇ, ਅੱਜ ਤਾਈਂ ਨੇ ਜ਼ਿਕਰ ਹੀ ਨਹੀਂ ਕੀਤਾ ਮਤਲਬ ਹੈ।
ਆ ਆ ਵੀਰ ਨੇ ਤੇਰੇ ਕੋਲ ਚੱਲ ਗੱਲ ਕਰ ਚੱਲ ਤੈਨੂੰ ਕਰਨੀ ਪਈ।
ਮੈਂ ਕਿਹਾ ਜੀ ਆ ਵੀਰ ਨਾ ਆਪਾਂ ਨੂੰ ਵਿੱਚ।
ਵੀ ਸਬਰ ਦੀ ਗੱਲ ਵੇਖੋ, ਸਬਕ ਲੈਣਾ ਪਊਗਾ ਇਹਦੇ ਕੋਲ, ਸਬਰ ਸਿੱਖੋ ਭਲਿਓ।
ਓਏ ਅੱਜ ਜਿਹਦਾ ਡੱਕਾ ਨਹੀਂ ਰੁੜਿਆ, ਉਹ ਵੀ ਟਰਾਲੀਆਂ ਮਗਰ ਭੱਜਦਾ ਵੇਖਿਆ। ਉਹ ਤਗੜੇ ਤਗੜੇ ਘਰਾਂ ਵਾਲੇ 20-20 ਕਿੱਲਿਆਂ ਵਾਲੇ ਮੈਂ ਤਰਲੇ ਮਾਰਦੇ ਵੇਖੇ ਆ। ਰਾਸ਼ਨ 400-500 ਦੀ ਕਿੱਟ ਹੁੰਦੀ ਏ, ਉਹ ਰੁੜ ਗਿਆ ਤੇ ਸਾਡਾ ਲੱਖਾਂ ਦਾ ਰੁੜ ਗਿਆ। ਉਹ ਕਈ ਮੈਂ ਮੱਛਰਦਾਨੀਆਂ ਤੋਂ ਲੜਦੇ ਵੇਖੇ ਇੱਥੇ 100 ਰੁਪਏ ਦੀ ਮੱਛਰਦਾਨੀ ਪਿੱਛੇ। ਪਰ ਆਹ ਸਬਰ ਜਿਹੜਾ ਹੈ ਭਾਊ, ਐਵੇਂ ਗੱਲ ਨਾ?
ਐਵੇਂ ਐਵੇਂ।
ਹੈਂ?
ਆ ਵੀਰ ਨੂੰ 15 ਸਾਲ ਤੋਂ ਅਸੀਂ ਜਾਣਦੇ ਆ, ਪੰਥਕ ਸਫਾ ਦੇ ਵਿੱਚ ਸਭ ਤੋਂ ਮੋਹਰੇ ਹੁੰਦਾ ਆ ਤੇ ਬੰਦਾ ਭਾਵੇਂ ਆ ਦਿਹਾੜੀ ਦੱਪੇ ਵਾਲਾ, ਪਰ ਆਪਦਾ ਕੰਮ ਛੱਡ ਕੇ ਹਰੇਕ ਜਗ੍ਹਾ ਪਹੁੰਚਦਾ ਆ, ਭਾਵੇਂ ਜੋ ਵੀ ਕੋਈ ਧਰਨਾ ਲੱਗਾ ਹੋਵੇ ਜਾਂ ਕੋਈ ਪੰਥਕ ਕੋਈ ਵੀ ਕੰਮ ਹੋਵੇ।
ਹਾਂ
ਪਰ ਇਹ ਵੀਰ ਨੇ ਅੱਜ ਤੱਕ ਸਾਨੂੰ ਆਪਦਾ ਦੁੱਖ ਨਹੀਂ ਦੱਸਿਆ ਸੀ।
ਹਾਂ,
ਇਹ ਸਾਨੂੰ ਪਿਛਲੇ ਮਹੀਨੇ ਹੀ ਪਤਾ ਲੱਗਾ ਸੀ, ਆ ਰਹੇ ਕਿਤੇ ਤੇ ਮਾੜੀ ਜੀ ਗੱਲ ਦਾ ਕਿਸੇ ਨੂੰ ਪਤਾ ਸੀ ਤੇ ਗੱਲ ਖੋਲੀ ਤੇ ਵੀਰ ਨੇ ਸਾਨੂੰ ਫਿਰ ਦੱਸਿਆ। ਤੇ ਹਾਂ,
ਮੇਰੀ ਤਾਂ ਗੱਲ ਵੀਰਾਂ ਨਾਲ ਚੱਲੀ, ਵੀਰ ਕਹਿੰਦੇ ਅਸੀਂ ਚੰਗੀ ਤਰ੍ਹਾਂ ਜਾਣਦੇ ਆ।
ਜਦੋਂ ਜਦੋਂ 88 ਵਾਲੇ ਪਾਣੀ ਤੋਂ ਬਾਅਦ ਚ ਨਾ ਸਾਲ ਕੁ ਬਾਅਦ ਅਸੀਂ ਇਕੱਠੇ ਹੁੰਦੇ ਹਾਂ ਦਰਿਆ ਦੇ, ਨਿੱਕੇ ਨਿੱਕੇ ਹੁੰਦੇ ਹਾਂ ਸਾਰੇ ਜਣੇ। ਇਹ ਵੀਰ ਮੱਝਾਂ ਚਰਾਉਂਦਾ, ਪਤਾ ਨਹੀਂ ਆਪਦੀਆਂ ਹੀ ਕਹਿੰਦੀਆਂ ਕਿਸੇ ਦੀਆਂ। ਇਹ ਇਹਦਾ ਚਾਚੇ ਦਾ ਮੁੰਡਾ ਖਰੇ ਮੇਜਰ ਸਿੰਘ ਇੱਥੇ ਰਹਿੰਦਾ ਸੀ ਮਊ ਚ, ਪਤਾ ਨੀ ਉਹਨਾਂ ਦੀ ਮੱਝਾਂ ਚਰਾਉਂਦਾ ਕਿੰਨਾ ਦੀ।
ਢਾਏ
ਉਦੋਂ ਦੱਸਦਾ ਹੁੰਦਾ ਨਾ, ਤਲਵਾਗੀ ਸਾਰੇ ਇਕੱਠੇ ਹੁੰਦੇ ਹੁੰਦੇ ਸੀ, ਫਿਰ ਸਾਰੇ ਹੀ ਰੋ ਪੈਂਦੇ ਹੁੰਦੇ ਸੀ ਜਦੋਂ ਦੀਆਂ ਗੱਲਾਂ ਸੁਣਦੇ ਸੀ ਸਾਰੇ ਜ਼ੀਰੋ।
ਇਹਦੀਆਂ ਗੱਲਾਂ ਸੁਣ ਕੇ ਮੈਨੂੰ ਆਪ ਅੱਜ ਆਪਣਾ ਮਨ ਭਰ ਆਇਆ ਬਈ।
ਉਹਦਾ ਆਖਿਆ ਇਕੱਲਾ ਰਹਿ ਗਿਆ ਵਿਚਾਰਾ ਇਹ।
ਪਰਿਵਾਰ ਹੀ ਖਤਮ ਹੋ ਗਿਆ ਇਕੱਲਾ
ਇੱਥੋਂ
ਕੀ ਗੱਲ ਹੈ?
ਰਹਿ ਗਿਆ,
ਵਾਰਸ ਵਾਲਿਓ,
ਹੈ
ਪਰਿਵਾਰ ਹੀ ਸਾਰਾ ਖਤਮ ਹੋ ਗਿਆ। ਤੇ ਛੋਟੀ ਉਮਰ ਸੀ, 10-11 ਸਾਲ ਦੀ ਕਿਹੜੀ ਉਮਰ ਹੁੰਦੀ।
ਇਹਨੂੰ 88 ਨਹੀਂ ਭੁੱਲਣੀ ਬਾਈ ਜੀ।
ਹਾਂ,
ਆਪਾਂ ਕਹਿੰਦੇ ਕਿਸੇ ਨੂੰ 47 ਨਹੀਂ ਭੁੱਲਣੀ, ਉਹ ਕਿਸੇ ਨੂੰ 88 ਨਹੀਂ ਭੁੱਲਣੀ, ਕਿਸੇ ਨੂੰ 84 ਨਹੀਂ ਭੁੱਲਣੀ। ਉਹ ਜੀਆਂ ਦੇ ਜੀਆਂ ਦੇ ਜੀ ਨਾਸ਼ ਹੋ ਗਿਆ ਸਾਰਾ
ਵਾਰਸ ਵਾਲੇ ਉਹ ਡੰਗਰ ਛੱਡਦਾ ਸੀ ਤੇ ਵਾਰਸ
ਵਾਰਸ ਵਾਲੇ ਤੋਂ।
ਹਾਂ, ਵਾਰਸ ਉੱਧਰ ਜਾਂਦਾ ਦਰਿਆ ਤੇ।
ਵਾਲੇ ਤੋਂ ਦਰਿਆਓਂ ਪਾਰ ਚਾਰ ਕੇ ਲਿਆਉਂਦਾ ਹੁੰਦਾ ਸੀ।
ਓਏ ਹੋਏ, 20-30 ਕਿਲੋਮੀਟਰ ਇੱਕ ਪਾਸੇ ਬਣ ਜਾਂਦਾ।
ਹਿਸਾਬ ਲਾ ਲਓ। ਹਾਂਜੀ ਹਾਂਜੀ, ਤੇ ਉੱਥੇ ਵੀ ਸਾਰੀ ਦਿਹਾੜੀ ਧੁੱਪੇ ਹੀ ਅੱਗੇ ਪਿੱਛੇ ਡੰਗਰਾਂ ਦੇ ਤੁਰੇ ਫਿਰਨਾ, ਕਿਤੇ ਰੋਟੀ ਮਿਲ ਗਈ ਖਾ ਲਈ, ਨਾ ਚਾਹ ਮਿਲੀ ਨਾ ਮਿਲੀ, ਸ਼ਾਮਾਂ ਨੂੰ ਸਾਰੇ ਉਹ ਹਾਲ ਹੀ ਹੁੰਦਾ ਸਾਰਿਆਂ ਦਾ।
ਸਾਰਿਆਂ ਦਾ ਇਹੋ ਹਾਲ ਹੁੰਦਾ ਸੀ।
ਮਾਂ ਬਾਪ ਸਿਰ ਤੋਂ ਚਲੇ ਜਾਣਾ, ਕੋਈ ਮਾਂ ਬਾਪ ਨਹੀਂ ਬਣਦਾ, ਹਰੇਕ ਕਹਿੰਦਾ ਵੀ।
ਤੇ ਮੁੜ ਕੇ ਚਲੋ ਇਹਦੇ ਨਾਨਕਿਆਂ ਕੋਲ ਥੋੜੀ ਬਾਲੀ ਬਾਂਹ ਫੜੀ ਤੇ ਥੋੜਾ ਜਿਹਾ ਵਿਚਾਰਾ ਆਪਦੇ ਪੈਰਾਂ ਸਿਰ ਤੇ ਹੋ ਗਿਆ। ਤੇ ਉਸ ਤਰ੍ਹਾਂ ਦਾ ਕੋਈ ਨਹੀਂ ਐਵੇਂ ਆਖੀਏ ਮਹਾਰਾਜ ਕਰਨ ਵਾਲਾ, ਹੋਰ ਬੰਦਾ ਕਿਸੇ ਕੀ ਕਰਦਾ।
ਬਾਕੀ ਉਮਰ ਕਿੰਨੀਆਂ ਗੁੱਡੀਆਂ ਹੁਣ ਤੇਰੀਆਂ?
ਤਿੰਨ ਗੁੱਡੀਆਂ ਜੀ।
ਹੁਣ ਤਿੰਨ ਗੁੱਡੀਆਂ ਕਾਕਾ ਦਾ, ਉਹਨੂੰ ਕੋਈ ਸਹਾਇਤਾ ਚਲੋ ਵਿਚਾਰੇ ਦੀ ਕੀਤੀ ਜਾਵੇ, ਚਲੋ ਪਹਿਲਾਂ ਵੀ।
ਸੋ ਵੇਖੋ ਦਰਸ਼ਨੀ ਸਿੰਘ ਆ ਜੀ, ਮੈਂ ਕਿਹਾ ਵੀ ਹਰ ਪੰਥਕ ਸਫਾ ਦਾ ਇਹ ਸ਼ਿੰਗਾਰ ਏ, ਪਰ ਮੈਂ ਕਹਿੰਦਾ ਵੀ ਕਿਹੜਾ ਇਹੋ ਜਿਹੇ ਪੰਥਕ ਮੋਰਚੇ ਜਿਹਦੇ 'ਚ ਇਹਦੇ ਪਰਚਾ ਨਾ ਪਿਆ ਹੋਵੇ।
307 ਦਾ ਪਰਚਾ
307 ਦੇ ਪਰਚੇ, ਨਸ਼ੇ ਵੀ ਕਿਹੜੇ ਕਿਹੜੇ ਪਰਚੇ ਜਿਹੜੇ ਸਾਡੇ ਤੇ ਬੋਲਣ ਦੇ, ਇਹਨਾਂ ਤੇ ਬੋਲਣ ਦੇ, ਉਹ ਇਹਦੇ ਤੇ ਬੋਲਦੇ ਨੇ। ਸੋ ਤਿੰਨ ਧੀਆਂ ਨੇ, ਵੀਰ ਨੇ ਕਿਹਾ ਮੈਨੂੰ ਧੀਆਂ ਬਾਰੇ ਵੀ ਨਹੀਂ ਸੀ ਪਤਾ ਅੱਜ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਵੇਖੋ ਬੜਾ ਸੰਤਾਪ ਚੱਲਿਆ। ਤੇ ਜਿਹੜਾ ਗੱਲ ਕਰੀਏ 88 ਵਾਲਾ, ਇਹ ਕੁਦਰਤੀ ਨਹੀਂ ਸੀ, ਇਹ ਮੈਨ ਮੇਡ ਸੀ। ਸੋ ਮੈਂ ਕਹਿੰਦਾ ਵੀ ਅੱਜ ਇਹ ਵੀਰ ਦੀਆਂ ਧੀਆਂ ਨਹੀਂ, ਆਪਣੀਆਂ ਧੀਆਂ ਨੇ। ਜਿੰਨੇ ਵੀ NRI ਵੀਰ ਮੇਰੇ ਸੁਣਦੇ ਨੇ ਵੀ 88 ਦਾ ਸੰਤਾਪ ਬੜਾ ਚੱਲਿਆ ਵੀਰ ਨੇ। ਕਹਿੰਦੇ ਬਾਅਦ ਚ 12 ਸਾਲ ਦਾ ਬੱਚਾ ਸੀ, ਪੜ੍ਹਿਆ ਲਿਖਿਆ, ਫਿਰ ਪੜ੍ਹਾਇਆ ਨਹੀਂ ਕਿਸੇ ਨੇ।
ਉਹਨਾਂ ਨੇ ਕਿਸੇ ਨਹੀਂ ਪੜਾਈ। ਉਹ ਤੋਂ ਬਾਅਦ ਪਹਿਲਾਂ ਜਿਹੜੇ ਚਾਰ ਜਮਾਤਾਂ ਕਰ ਲਈਆਂ, ਉਹ ਤੋਂ ਬਾਅਦ ਕਿੰਨੇ ਪੜਾਉਣਾ ਸੀ ਯਾਰ?
ਇਹ ਨੇ ਉਹਨੇ ਪੜਾਇਆ, ਪੱਠੇ ਪਾਉਣ ਜੋਗਾ ਰਹਿ ਗਿਆ ਲੋਕਾਂ ਦੇ ਭੈਣ ਭਰਾਵਾਂ ਦੇ, ਕਦੀ ਕਿਸੇ ਪਵਾਲੇ, ਕਦੀ ਕਿਸੇ ਪਵਾਲੇ, ਤੇ ਹੌਲੀ ਹੌਲੀ ਵਿਚਾਰਾ ਕਿਤੇ ਪੈਰਾਂ ਭੈਣ ਭਰਾਵਾਂ ਨੇ ਮਾੜਾ ਮੋਟਾ ਚਲੋ ਥਾਂ ਤੂੰ ਲੈ ਤਾ।
ਹੈ
ਇਹ ਵੀਰ ਨੂੰ ਬਹੁਤ ਤਗੜੀ ਮਾਰ ਵੱਜੀ ਹੈ ਵੀਰ ਜੀ। ਇੱਕ ਮਾਲਕ ਨੇ ਨਿਸ਼ਾਨੀ ਛੱਡੀ ਸਿਰਫ, ਹੋਰ ਕੁਝ ਨਹੀਂ ਛੱਡਿਆ ਇਹਨਾਂ ਵੀਰ ਦਾ।
ਕਿਸੇ ਚਾਚੇ ਤਾਏ ਨੇ ਬਾਂਹ ਨਹੀਂ ਫੜੀ, ਪੜ੍ਹਾਇਆ ਨਹੀਂ, ਕਹਿੰਦੇ ਮੱਝਾਂ ਹੀ ਚਰਾਈਆਂ ਨੇ।
ਨਹੀਂ ਜੀ, ਨਹੀਂ ਜੀ, ਬਿਲਕੁਲ ਕਿਵੇਂ ਆਂਦੇ ਆ, ਮੱਝਾਂ ਹੀ ਚਰਾ ਛੱਡੀਆਂ ਵਿਚਾਰੇ ਨੂੰ, ਰੱਬ ਦਾ ਪਹਾੜੇ ਦੇ ਵਿੱਚ ਰਿਹਾ ਬਸ। ਬੜੀ ਵੱਡੀ ਮੁਸੀਬਤ ਇਹਨੇ ਵਿਚਾਰੇ ਨੇ ਸਹੀ ਹੈ।
ਸਿੱਧਕੀ ਬੰਦਾ, ਮੈਂ ਕਹਿੰਦਾ ਯਾਰ ਸਿੱਧਕੀ ਬੰਦਾ ਇਹੋ ਜਿਹਾ
ਸਿੱਧਕੀ ਬੰਦਾ ਇਹੋ ਜਿਹਾ ਅੱਜ ਤੱਕ ਵੀਰ ਨੇ ਸਾਡੇ ਕੋਲ ਜ਼ਿਕਰ ਨਹੀਂ ਕੀਤਾ, ਹਮਦਰਦੀ ਨਹੀਂ ਲਈ ਕਿਸੇ ਤੋਂ ਵੀ।
15-20 ਸਾਲ ਤੋਂ ਮੈਂ ਜਾਣਦਾ ਵੀਰ।
ਆਪਦੀ ਮਿਹਨਤ ਕੀਤੀ, ਤੁਸੀਂ ਵੀ ਜਾਣਦੇ ਹੋ ਜੋ ਆਪਣੇ ਨਾਲ ਹੀ ਇਹ ਵਿਚਰਦਾ ਹੈ। ਕਦੀ ਵੀਰ ਨੇ ਆਪਣਾ ਦੁੱਖ ਨਹੀਂ ਦੱਸਿਆ ਵੀ ਹਮਦਰਦੀ। ਹੁਣ ਵੀ ਬੜੀ ਮੁਸ਼ਕਲ ਨਾਲ ਵੀਰ ਨੂੰ ਮਨਾਇਆ ਸੀ ਵੀ ਆਪਾਂ ਇੰਟਰਵਿਊ ਕਰਾਈਏ ਤੁਹਾਡੀ, ਤੇ ਹਜੇ ਵੀ ਵੀਰ ਕਹਿੰਦਾ ਸੀ ਵੀ ਨਹੀਂ ਆਪਾਂ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਮਿਹਨਤ ਕਰਦੇ ਆ।
ਹਾਂ
ਤੇ ਪਰ ਇਹੋ ਜਿਹੇ ਸਿੰਘਾਂ ਦੀ ਪੰਥ ਨੂੰ ਬਾਂਹ ਫੜਨੀ ਚਾਹੀਦੀ ਹੈ ਜਿਹੜੇ ਪੰਥ ਨਾਲ ਖੜਦੇ ਆ।
ਬਿਲਕੁਲ ਜੀ, ਜਿਹੜੇ ਕਹਿੰਦੇ 88 'ਚ ਨੁਕਸਾਨ ਨਹੀਂ ਹੋਇਆ, ਉਹ ਆ ਕੇ ਵੀਰ ਨੂੰ ਮਿਲ ਲੈਣ।
ਹਾਂਜੀ,
ਆ ਸਾਰੇ ਪਿੰਡ ਦੇ ਲੋਕ ਗਵਾਹੀ ਭਰਨ ਡਏ ਨੇ। ਹੈਂ ਸਰਦਾਰ ਮੇਜਰ ਸਿੰਘ, ਕੀ ਕਹੇਗਾ ਵੀ ਇਹ ਐਡਾ ਵੱਡਾ ਦੁੱਖ ਬਈ ਹੈ, ਜੀ ਰੁੜ ਗਏ ਯਾਰ, ਆਪਾਂ ਨੂੰ ਫਸਲ ਨਹੀਂ ਭੁੱਲਣ ਡਈ।
ਮੈਂ ਵੀਰ ਨੂੰ ਇਹ ਹਾਂਜੀ ਵੀ ਚਿਹਰੇ ਤੋਂ ਸ਼ਕਲ ਤੋਂ ਜਾਣਦੇ ਆ, ਪਰ ਇਸ ਤਰ੍ਹਾਂ ਦਰਸ਼ਨ ਦਿਦਾਰੇ ਕਰੀਦੇ, ਨਾਮ ਦਾ ਨਹੀਂ ਪਤਾ ਸੀ। ਪਰ ਅੱਜ ਕਹਾਣੀ ਸੁਣ ਕੇ, ਮੈਂ ਤੇ ਅੱਜ ਸੁਣਦਾ ਪਿਆ, ਬਹੁਤ ਦੁੱਖ ਦੀ ਗੱਲ ਆ, ਬਹੁਤ ਦੁੱਖ ਹੈ ਇਸ ਗੱਲ ਦਾ।
ਦੇਖੋ ਇੱਥੇ ਮੈਂ ਨਾ ਟਰੈਕਟਰ ਸੰਦ ਜੇ ਕਿਸੇ ਦੇ ਫਾਲੇ ਰੁੜ ਗਏ, ਸੁਹਾਗਾ ਰੁੜ ਗਿਆ, ਮੈਂ ਰੋਂਦਾ ਵੇਖਿਆ ਇੱਥੇ ਅੱਜ ਬਾਈ ਜੀ। ਜੇ ਕਿ ਮੱਝ ਰੁੜ ਗਈ, ਉਹ ਪਿੱਟਦਾ ਵੇਖਿਆ ਹੈ। ਉਹ ਕਹਿੰਦਾ ਜੀ ਮੈਨੂੰ ਦਵਾਓ ਮੱਝ, ਉਹ ਗਾਂ ਦਵਾਓ। ਜੇ ਕਿਸੇ ਨੂੰ ਘਾਟਾ ਪੈ ਗਿਆ, ਉਹ ਵੀ ਕਹਿੰਦਾ ਮੈਨੂੰ ਕੋਈ ਦਵਾਓ। ਆਹ ਕਿੱਡਾ ਸਿਦਕੀ ਬੰਦਾ ਹੋਊਗਾ, ਕਿੱਡਾ ਗੁਰੂ ਨੇ ਇਹਦੇ ਅੰਦਰ ਸਿਦਕ ਬਖਸ਼ਿਆ। ਭੈਣ ਰੁੜ ਗਈ, ਮਾਂ ਰੁੜ ਗਈ, ਪਿਓ ਰੁੜ ਗਿਆ, ਚਾਅ ਖੁਸ਼ੀਆਂ ਰੁੜ ਗਏ, ਬਚਪਨ ਹੀ ਰੁੜ ਗਿਆ ਜੀ, ਬਚਪਨ ਰੁੜ ਗਿਆ। ਲੋਕਾਂ ਨੇ ਪੱਠੇ ਪਵਾਏ, ਡੰਗਰ ਮਾਲ ਡੰਗਰ ਚਰਾਇਆ ਇਹਦੇ ਤੋਂ, ਰੋਟੀ ਰੋਟੀ ਖਾਤਰ ਪੜ੍ਹਾਈ ਇਹਦੀ ਖੁੱਸ ਗਈ ਹੈ, ਘਰ ਖੁੱਸ ਗਿਆ, ਕਹਿੰਦਾ ਪੈਰ ਲੱਗੇ ਨਹੀਂ, ਦਰਿਆ ਪੈ ਗਿਆ। ਟਰੈਕਟਰ ਸੀ, ਟਰਾਲੀਆਂ ਸੀ, ਮੈਂ ਕਹਿੰਦਾ ਵੀ 17-18 ਕਿੱਲੇ ਦਾ ਸਰਦਾਰ, ਮਾਪਿਆਂ ਦਾ ਕੱਲਾ ਕੱਲਾ ਪੁੱਤ, ਤੇ ਅੱਜ ਹੈ
ਕੱਖੋਂ ਹੌਲਾ ਹੋ ਗਿਆ, ਕੱਖ ਨਹੀਂ ਕੋਲੇ ਖਾਂਦੇ।
ਕੱਖ ਨਹੀਂ ਕੋਲ ਹੈ।
ਬਸ ਕੱਲਾ ਘਰ ਦਾ ਥਾਂ ਮਾੜਾ ਚੰਗਾ ਹੈਗਾ ਜਿਹੜਾ ਹੈਗਾ।
ਸੋ ਇਹੋ ਜਿਹੇ ਵੀਰ, ਇਹ ਮੈਂ ਕਹਿੰਦਾ ਵੀ ਇਹਦੀਆਂ ਧੀਆਂ ਨਹੀਂ, ਸਾਡੀਆਂ ਧੀਆਂ ਨੇ। ਸੋ ਹਰੇਕ ਨੂੰ ਆਪਣਾ ਆਪਣਾ ਫਰਜ਼ ਬਣਦਾ। ਬੱਚੀਆਂ ਜਵਾਨ ਨੇ ਜੀ ਵੀਰੇ?
ਬੱਚੀਆਂ ਦੋ ਦਾ ਵਿਆਹ ਦਿੱਤੀਆਂ ਜੀ ਤੇ ਇੱਕ ਹੈਗੀ ਹੈ ਜਿਹਦੇ ਇੱਕ ਭਚੰਗੀ ਆ, ਭਚੰਗੀ ਛੋਟਾ।
ਆਏ ਹਾਏ, ਵੇਖੋ ਦੋ ਬੱਚੀਆਂ ਵਿਆਹੀਆਂ ਤੇ ਇਹਨੇ ਕਿਸੇ ਨੂੰ ਆਪਣਾ ਦੁੱਖ ਨਹੀਂ ਦੱਸਿਆ ਆਪਣੇ ਦਮ ਤੇ। ਮੈਂ ਵੇਖਦਾ ਵੀ ਕਿਰਤੀ ਸਿੰਘ ਏ, ਇੱਥੇ ਪੰਪ ਤੇ ਜੌਬ ਕਰਦਾ।
ਮੈਂ ਪੰਪ ਤੇ ਜੋਬ ਕਰਦਾ, ਨਾਲ ਦੀ ਨੇ ਘਰੇ ਬੁਟੀਕ ਦਾ ਕੰਮ ਕਰਦੀ ਬਸ, ਉੱਥੋਂ ਟਾਈਮ ਪਾਸ ਹੋ ਰਿਹਾ ਜੀ ਸਾਡਾ। ਉੱਥੋਂ ਹੀ ਬਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਜੋ ਤੰਦਰੁਸਤੀ ਬਖਸ਼ੀ ਆ ਤੇ ਟਾਈਮ ਪਾਸ ਚੰਗਾ ਮਾੜਾ ਦਾਲ ਫੁਲਕਾ ਚੱਲ ਰਿਹਾ।
ਵਾਹ ਜੀ ਆ ਵਾਹ, ਆ ਭਾਣੇ 'ਚ ਰਹਿਣ ਵਾਲੇ ਸਿੰਘ ਨੇ, ਆ ਭਾਣੇ 'ਚ ਰਹਿਣ ਵਾਲੇ ਸਿੰਘ ਨੇ ਜਿਹੜੇ ਅੱਜ ਜਿਨ੍ਹਾਂ ਦੀ ਘਾਟ ਹੈ ਅੱਜ ਸਾਨੂੰ, ਫਿਰ ਵੀ ਮਾਲਕ ਦਾ ਸ਼ੁਕਰਾਨਾ ਕਰਦੇ ਨੇ। ਸਾਨੂੰ ਮਾਲਕ ਨੇ ਗੱਡੀਆਂ ਕਾਰਾਂ ਦਿੱਤੀਆਂ, ਇੱਜ਼ਤ ਮਾਣ ਦਿੱਤੀ ਏ, ਵੱਡੀਆਂ ਕੋਠੀਆਂ ਦਿੱਤੀਆਂ, ਇਨਕਮ ਦੇ ਸਾਧਨ ਦਿੱਤੇ, ਅਸੀਂ ਲਾਮੇ ਹੀ ਦੇਈ ਜਾਂਦੇ ਹਾਂ, ਇਹ ਸ਼ੁਕਰਾਨਾ ਕਰਨ ਡਿਆ। ਆਓ ਬਾਬਾ ਜੀ ਤੁਹਾਨੂੰ ਦਾਸਤਾਂ ਦੱਸੀਏ, 88 ਦੇ ਵਿੱਚ ਆ ਵੀਰ ਦਾ 18 ਕਿੱਲੇ ਜ਼ਮੀਨ ਸੀ, ਉਹ ਵੀ ਰੁੜ ਗਈ। ਘਰ ਬੜਾ ਸੋਹਣਾ ਬਣਿਆ ਸੀ। 88 ਦੇ ਵਿੱਚ ਬਾਬਾ ਜੀ ਇਹਦੇ ਕੋਲ ਆਪਣਾ ਟਰੈਕਟਰ ਸੰਦ ਸਾਰੇ ਰੁੜ ਗਏ, ਮਾਂ ਬਾਪ ਰੁੜ ਗਏ, ਭਰਾ ਰੁੜ ਗਿਆ, ਭੈਣ ਰੁੜ ਗਈ, ਕੱਲਾ ਬਚਿਆ, ਉਹ ਵੀ ਕਹਿੰਦੇ ਵੀ ਪਿੰਡੋਂ 10 8-10 ਕਿਲੋਮੀਟਰ ਦੂਰੋਂ ਉਹ ਰੁੜਦੇ ਪਏ ਨੂੰ ਕਿਸੇ ਨੇ ਬਚਾਇਆ, ਕੱਲਾ 12 ਸਾਲ ਦਾ। ਤੇ ਉਦੋਂ ਬਾਅਦ ਪਿੰਡਾਂ ਵਾਲੇ ਦੱਸਦੇ ਨੇ ਵੀ ਹਰੇਕ ਨੇ ਪੱਠੇ ਦੇ ਪਵਾਏ, ਕੋਈ ਪੜਾਇਆ ਨਹੀਂ। ਇਹਦੀ ਮਤਲਬ ਇਹਦਾ ਬਚਪਨ, ਖੁਸ਼ੀਆਂ, ਚਾਅ ਸਾਰਾ ਕੁ ਰੁੜ ਗਿਆ। ਐਡਾ ਸਿੱਧਕੀ ਬੰਦਾ, ਅੱਜ ਤਾਈਂ ਇਹਨੇ ਦੱਸਿਆ ਨਹੀਂ। ਆ ਵੀਰ ਨੇ ਕੱਲ ਪਰਸੋਂ ਮੈਨੂੰ ਦੱਸਿਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਦੀ ਗੱਲ ਇਹ ਆ ਕਿ ਸਾਡੀਆਂ ਸਰਕਾਰਾਂ ਹੀ ਇੰਨੀਆਂ ਨਿਕੰਮੀਆਂ ਏ ਕਿ ਕਿਸੇ ਦੀ ਸਾਰ ਲੈਣ ਦੀ ਤੇ ਇਹਨਾਂ ਨੂੰ ਮਤਲਬ ਲੋੜ ਹੀ ਨਹੀਂ ਪੈਂਦੀ, ਕਿਉਂਕਿ ਜੇਕਰ ਸਰਕਾਰਾਂ ਸਾਰ ਲੈਣੀ ਚਾਹੁੰਦੀਆਂ ਹੋਣ ਤੇ ਸਰਕਾਰਾਂ ਦੀ ਨੌਲੇਜ ਦੇ ਵਿੱਚ ਸਾਰਾ ਕੁਝ ਹੈਗਾ ਕਿ ਇਹ 88 ਦੇ ਵਿੱਚ ਇਹਨਾਂ ਕੀ ਹਾਲਾਤ ਇਹਨਾਂ ਦੇ ਬਣੇ ਆ। ਇੱਕ ਬੰਦਾ ਕੋਈ ਵੀ, ਕੋਈ ਆਪਾਂ ਉਦਾਹਰਨ ਲੈ ਲੈਂਦੇ, ਕੋਈ ਆਪਣਾ ਸਿੱਖ, ਕੋਈ ਸਿੰਘ, ਕੋਈ ਕਿਤੇ ਕੋਈ ਮਾੜੀ ਜਿਹੀ ਗੱਲ ਹੋ ਜੇ, ਸਰਕਾਰਾਂ ਉਸ ਵੇਲੇ ਲੱਭ ਲੈਂਦੀਆਂ ਕਿ ਇਹੋ ਜਿਹੇ ਬੰਦੇ ਨੂੰ ਸਰਕਾਰਾਂ ਨਹੀਂ ਲੱਭ ਕੇ ਇਹਦੀ ਹੈਲਪ ਕਰ ਸਕਦੀਆਂ। ਪਰ ਸਰਕਾਰਾਂ ਦੀ ਨੀਤੀ ਇਹ ਆ ਕਿ ਇਹਨਾਂ ਲੋਕਾਂ ਨੂੰ ਆਪਾਂ ਉੱਠਣ ਨਹੀਂ ਦੇਣਾ। ਕਿਸਾਨ ਤੇ ਜਵਾਨ ਦੋ ਚੀਜ਼ਾਂ ਸਰਕਾਰਾਂ ਦੇ ਨਿਸ਼ਾਨੇ ਤੇ ਆ। ਔਰ ਵੇਖੋ ਹੁਣ ਜਿੰਨਾ ਸਾਡੇ ਆ ਵੀਰ ਖੜੇ ਆ, ਇਹਨਾਂ ਦਾ ਜਿੰਨਾ ਨੁਕਸਾਨ ਹੋਇਆ, ਇਹ ਵਿਚਾਰੇ 23 ਦੇ ਵਿੱਚ ਪਹਿਲਾਂ ਇਹਨਾਂ ਨੂੰ ਮਾਰ 23 ਚ ਪਈ, ਪਹਿਲਾਂ 19 ਚ ਪਈ, 19 ਤੋਂ ਵਿਚਾਰੇ 23 ਤੱਕ ਮਸਾਂ ਹੀ ਉੱਠਣ ਲੱਗੇ, ਮਾੜਾ ਮੋਟਾ ਕਰਨ ਲੱਗੇ। ਫਿਰ ਇਹਨਾਂ ਨੂੰ 23 ਦੇ ਵਿੱਚ ਪੈ ਗਈ, 23 ਦੇ ਵਿੱਚ ਅਜੇ ਸੰਭਲ ਨਹੀਂ ਸਕੇ ਤੇ ਹੁਣ 24 ਛੱਡ ਕੇ ਤੇ 25 ਦੇ ਵਿੱਚ ਫੇਰ ਸਰਕਾਰ ਨੇ ਇਹਨਾਂ ਤੇ ਇਹ ਹਾਲਾਤ ਬਣਾ ਦਿੱਤੇ। ਔਰ ਹਾਲਾਤ ਵੀ ਇਹ ਬਣ ਗਏ ਕਿ ਨਾ ਤੇ ਵਿਚਾਰੇ ਗਾਂਹ ਕਣਕਾਂ ਦੀ ਵੀ ਇਹਨਾਂ ਨੂੰ ਕੋਈ ਆਸ ਨਹੀਂ ਆ, ਇਹ ਕਣਕਾਂ ਇਹਨਾਂ ਦੀਆਂ ਬੀਜੀਆਂ ਜਾਣੀਆਂ ਕਿ ਨਹੀਂ ਬੀਜੀਆਂ ਜਾਣੀਆਂ, ਰੱਬ ਆਸਰੇ ਹੀ ਸਰਕਾਰ ਨੇ ਛੱਡੇ ਹੋਏ ਆ। ਹੁਣ ਇਹਨਾਂ ਵਿਚਾਰਿਆਂ ਦੀ ਕੋਈ ਵੀ, ਹੁਣ ਜੇਕਰ ਸਰਕਾਰਾਂ ਨੂੰ ਪਤਾ ਹੋਵੇ, ਸਰਕਾਰਾਂ ਦੇ ਨੌਲੇਜ ਦੇ ਵਿੱਚ ਸਾਰਾ ਕੁਝ ਆ, ਤੇ ਇਸ ਦੀ ਹੈਲਪ ਕਰਕੇ ਇਹਨੂੰ ਮਤਲਬ ਸਰਕਾਰ ਇਹਦਾ ਘਰ ਵੀ ਬਣਾ ਕੇ ਦੇ ਸਕਦੀ ਆ। ਸਰਕਾਰ ਇਹਨੇ ਉਸ ਟਾਈਮ ਦੇ ਉੱਤੇ ਇਹਨੂੰ ਪੜ੍ਹਾਉਂਦੀ ਲਿਖਾਉਂਦੀ ਸਭ ਕੁਝ ਕਰਦੀ, ਕਿਉਂਕਿ ਸਰਕਾਰ ਦੀ ਤੇ ਇੰਟੈਲੀਜੈਂਸ ਇੰਨੀ ਏ ਕਿ ਹਰ ਚੀਜ਼ ਕੀੜੀ ਤੁਰੀ ਜਾਂਦੀ ਸਰਕਾਰ ਨੂੰ ਦੀਂਹਦੀ ਏ, ਪਰ ਐਡਾ ਵੱਡਾ ਬੰਦਾ ਨਹੀਂ ਸਰਕਾਰ ਨੂੰ ਦਿਖਿਆ ਵੀ ਇਹਦੀ ਅਸੀਂ ਮਤਲਬ
ਜਿਵੇਂ ਬਾਬੇ ਨੇ ਗੱਲ ਕੀਤੀ ਵੀ ਸਰਕਾਰ ਮਾਈ ਬਾਪ ਹੁੰਦੀ ਏ, ਇੱਕ ਮਾਂ ਬਾਪ ਵਾਲਾ ਫਰਜ਼ ਸਰਕਾਰ ਨੇ ਅਦਾ ਕਰਨਾ ਹੁੰਦਾ ਹੈ, ਪਰ ਵੇਖੋ ਇਹੋ ਜਿਹੇ ਵੀਰਾਂ ਦੀ ਸਾਰ ਨਹੀਂ ਲਈ ਗਈ। ਅੱਜ ਪਿੰਡ ਵਾਲੇ ਸਾਰਿਆਂ ਨੇ ਦੱਸਿਆ ਵੀ ਬੜੇ ਹਾਲਾਤ, ਤੁਸੀਂ ਦੱਸਿਆ ਵੀ ਨਾਲ ਅਸੀਂ ਪੜ੍ਹ ਮਤਲਬ
ਇਕੱਠੇ ਮਾਲ ਚਾਰਦੇ ਰਹੇ, ਡੰਗਰ ਇਕੱਠੇ ਮਾਲ ਚਾਰਦੇ ਤਾਂ ਵਾਰਸ ਨਾਲ ਜਾਂਦਾ ਸੀ ਤੇ 4-5 ਕਿਲੋਮੀਟਰ ਜਾਣ ਜਾਣ ਪੈਂਦਾ ਹੈ ਤੇ ਉੱਥੇ ਵੀ ਸਾਰੀ ਦਿਹਾੜੀ ਧੁੱਪੇ ਤੁਰੇ ਫਿਰਨਾ ਤੇ ਰੋਟੀ ਮਿਲ ਗਈ ਖਾ ਲਈ, ਨਾ
ਜਦੋਂ ਤੁਹਾਨੂੰ ਆਪਣੀ ਦਾਸਤਾਨ ਦੱਸਦਾ ਸੀ, ਤੁਸੀਂ ਰੋ ਪੈਂਦੇ ਹੋ ਸਾਰੇ?
ਸਾਰੇ ਜਣੇ ਰੋ ਪੈਂਦੇ ਸਾਰੇ ਜਣੇ ਵੀ ਉਦੋਂ ਸਾਰੇ ਛੋਟੇ ਛੋਟੇ ਹੁੰਦੇ ਸੀ।
ਮਾਂ ਬਾਪ ਦੀ ਯਾਦ ਆਉਂਦੀ ਸੀ, 12-13 ਸਾਲ ਦਾ ਬੱਚਾ ਮਾਂ ਬਾਪ ਦੀ ਯਾਦ
ਦੱਸਦਾ ਹੁੰਦਾ ਸੀ, ਚਾਰ ਜੀ ਹਾਂ, ਚਾਰੇ ਜੀ ਇਕੱਠੇ ਉਂਗਲਾਂ ਫੜ ਕੇ ਤੁਰੇ ਜਾਂਦੇ ਆ ਵੀ ਇੱਕ ਦੂਜੇ ਦੀ ਬਾਹੀਂ ਫੜੀਆਂ ਸੀ, ਫਿਰ ਬਾਹੀਂ ਛੋਟੀਆਂ ਸਾਡੀਆਂ।
ਅੱਛਾ।
ਤੇ ਮੈਂ ਕਲਾਲੀ ਤੇ ਭੱਜ ਕੇ ਚੜ੍ਹ ਗਿਆ ਇਹ। ਮੇਰੇ ਥੱਲੇ ਕਲਾਲੀ ਆ ਗਈ ਤੇ ਮੈਂ ਚੜ੍ਹ ਗਿਆ, ਵਾਹਵਾ ਰੁੜ੍ਹ ਗਿਆ ਮੈਂ 10-15 ਕਿਲੋਮੀਟਰ ਗਾਂਹ।
ਅੱਛਾ।
ਤੇ ਫਿਰ ਉੱਥੇ ਮੈਂ ਵਾਜਾਂ ਵੂਜਾਂ, ਰਾਤ 12 ਦਾ ਟਾਈਮ ਸੀ, ਵਾਜਾਂ ਵੂਜਾਂ ਮਾਰੀਆਂ ਤੇ ਫਿਰ ਮੈਨੂੰ ਉੱਥੋਂ ਕਿਸੇ ਨੇ ਲਾਗੇ ਬੇੜੀ ਲਾ ਕੇ ਮਗਰ ਫੜਿਆ।
ਤੇ ਕਿੰਨੇ ਵਜੇ ਰਾਤ ਨਿਕਲੇ ਫਿਰ ਤੁਸੀਂ? ਤੁਸੀਂ ਦੱਸਿਆ ਵੀ ਜਿਵੇਂ ਰਾਤ ਦਾ ਟਾਈਮ ਸੀ।
6 ਵਜੇ ਸ਼ਾਮ ਨੂੰ ਰੁੜ੍ਹਿਆ, ਰਾਤ 12 ਵਜੇ ਫੜਿਆ ਮੈਨੂੰ। ਉਹ ਨਿੰਦਰ ਜੱਲੋ ਕਹਿੰਦੇ।
ਤੁਸੀਂ ਕੋਠੇ ਦੇ ਉੱਪਰ ਚੜ੍ਹੇ ਸੋ?
ਅਸੀਂ ਸਾਰੀ ਦਿਹਾੜੀ, ਸਾਰੀ ਦਿਹਾੜੀ ਕੋਠੇ ਦੇ ਉੱਤੇ ਕੱਟੀ ਆ।
ਪਾਣੀ ਵੱਧਦਾ ਗਿਆ,
ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਠੇ ਤੇ ਕੱਟੀ ਆ। ਹਾਂ, ਪਾਣੀ ਵਧੀ ਗਿਆ। ਪਾਸੇ ਅਸੀਂ ਨਿਕਲ ਨਹੀਂ ਸੀ ਜੋਗੇ, ਪਾਣੀ ਪਾਸੇ ਧਾਰੂ ਸੀਗਾ। ਫਿਰ ਸ਼ਾਮ ਦੇ 6 ਵੱਜ ਗਏ, ਫਿਰ ਸਾਡੇ ਥੱਲੇ ਬੰਨੇ ਇੱਕ ਹੋਰ ਘਰ ਸੀਗਾ, ਉਹ ਆਪਦੇ ਕੋਠਿਆਂ ਤੇ ਚੜ੍ਹਿਆ ਹੋਇਆ ਸੀ ਤੇ ਸਾਡਾ ਕੋਠਾ ਡਿੱਗਣਾ ਸ਼ੁਰੂ ਹੋ ਗਿਆ।
ਅੱਛਾ।
ਉਹਨਾਂ ਸਾਫਿਆਂ ਨੇ ਪੱਲੇ ਮਾਰੇ ਵੀ ਸਾਡੇ ਕੋਠੇ ਤੇ ਆ ਜਾਓ। ਅਸੀਂ ਉਹਨਾਂ ਦੇ ਕੋਠੇ ਨੂੰ ਜਾ ਰਹੇ ਸੀ। ਮਾਤਾ, ਜਿਹੜਾ ਮੇਰਾ ਭਰਾ ਛੋਟਾ ਸੀ, ਉਹਨੂੰ ਡੈਡੀ ਨੇ ਚੁੱਕ ਲਿਆ ਤੇ ਮੇਰੀ ਮਾਤਾ ਨੇ ਉਂਗਲ ਫੜ ਲਈ, ਮੈਂ ਛੋਟਾ ਹਾਂ, ਤੇ ਦੂਜੀ ਜਿਹੜੀ ਭੈਣ ਸੀ ਉਹਨੇ ਮਗਰੋਂ ਐ ਝੱਗਾ ਫੜ ਲਿਆ ਡੈਡੀ ਦਾ। ਅਸੀਂ ਤੁਰੇ ਜਾ ਰਹੇ ਹਾਂ, ਉਹ ਅਗਲੇ ਬੰਨੇ ਕਿਤੇ ਪਾਣੀ ਦਾ ਘੋਰ ਜ਼ਿਆਦਾ ਪਾਇਆ ਪਿਆ, ਉੱਥੇ ਜਾ ਕੇ ਸੁੱਟ ਲਿਆ ਪਾਣੀ ਨੇ ਬਾ।
ਓਹੋ।
ਉੱਥੇ ਜਾ ਕੇ ਉਂਗਲ ਵੀ ਮਸਾਂ ਛਡਾਈ ਮੈਂ ਮਾਤਾ ਤੋਂ। ਮਾਤਾ ਆਂਦੀ ਹੋਣੀ ਮੈਂ ਬਚਾ ਲਾਂਗੀ ਖਰੇ ਨੂੰ। ਮਾਤਾ ਆਂਦੀ ਹੋਣੀ ਮੈਂ ਬਚਾ ਲਾਂਗੀ, ਬਾਕੀ ਉਂਗਲ ਨਹੀਂ ਛੱਡਦੀ, ਮੈਂ ਧੱਕੇ ਨਾਲ ਉਂਗਲ ਛਡਾਈ ਆ।
ਹਾਂ।
ਪਰ ਮੈਂ ਤਾਂ ਬਚ ਗਿਆ, ਉਹਨਾਂ ਦੀਆਂ ਮੈਨੂੰ ਉਹ ਤੋਂ ਬਾਅਦ ਦਰਸ਼ਨ ਨਹੀਂ ਹੋਏ।
ਫਿਰ?
ਲਾਸ਼ਾਂ ਵੀ ਨਹੀਂ ਲੱਭੀਆਂ।
ਨਾ ਨਾ, ਅੱਜ ਤੱਕ ਲਾਸ਼ਾਂ ਨਹੀਂ।
ਫਿਰ ਯਾਦ ਕਿੰਨੀ ਕੁ ਆਉਂਦੀ ਹੈ?
ਬਹੁਤ ਜ਼ਿਆਦਾ।
ਹਰ ਪਲ, ਹਰ ਘੜੀ, ਹਰ ਦਿਨ ਯਾਦ ਆਉਂਦੀ ਹੈ।
ਬਿਲਕੁਲ, ਬਿਲਕੁਲ।
ਸੋ ਮਾਂ ਬਾਪ ਭੁੱਲਣ ਵਾਲੀਆਂ ਚੀਜ਼ਾਂ ਹੀ ਨਹੀਂ ਗੇ। ਜਦੋਂ ਤੁਰ ਜਾਂਦੇ ਨਾ, ਪਤਾ ਉਦੋਂ ਲੱਗਦਾ ਸੀ ਵੀ ਪਿਛਲੇ ਸਮੇਂ 'ਚ ਆਪਣੀ ਮਾਂ ਗਵਾਈ ਏ। ਹਰ ਦਿਨ ਯਾਦ ਆਉਂਦੀ ਏ। ਇਹ ਤੇ ਹੈ ਹੀ ਉਦੋਂ ਬੱਚਾ ਸੀ, ਵੇਖੋ ਸਾਨੂੰ ਤੇ ਪਾਲ ਪੋਸ ਕੇ ਬੱਚੇ ਵੀ ਸਾਡੇ ਸਾਂਭ ਕੇ ਸਾਡੀ ਮਾਤਾ ਗਈ ਏ, ਪਰ ਜਦੋਂ ਖੁਦ ਬੱਚਾ ਸੀ, ਚਾਅ ਰੁੜ ਗਏ, ਖੁਸ਼ੀਆਂ ਰੁੜ ਗਈ। ਫਿਰ ਮਾਂ ਪਿਓ ਵਾਲਾ ਪਿਆਰ ਮਿਲਿਆ ਕਿਸੇ ਤੋਂ ਕਿ ਨਹੀਂ?
ਨਾ ਜੀ ਨਾ, ਉਹ ਗੱਲਾਂ ਕਿੱਥੇ ਮਿਲਦੀਆਂ ਜੀ, ਨਾ ਜੀ ਨਾ।
ਕਿਸੇ ਚਾਚੇ, ਤਾਏ, ਮਾਮੇ, ਮਾਮੀ ਤੋਂ ਨਹੀਂ ਮਿਲਿਆ ਚਾਅ, ਉਹ ਪਿਆਰ?
ਬੜੇ ਔਖੇ। ਨਹੀਂ, ਉਹ ਗੱਲਾਂ ਨਹੀਂ ਮਿਲਦੀਆਂ ਜੀ, ਐਵੇਂ ਟਾਈਮ ਪਾਸ।
ਮਾਂ ਪਿਓ ਦਾ ਪਿਆਰ ਚਾਚੇ ਤਾਂ ਥੋੜਾ ਦੇ ਦੇਣਾ ਹੈ।
ਹੈ?
ਚਾਚੇ ਤਾਂ ਆਪਾਂ ਜਿੰਨਾ ਮਰਜ਼ੀ ਕਰ ਦੇਣਾ, ਜਿਹੜਾ ਮਾਂ ਪਿਓ ਦਾ ਪਿਆਰ ਉਹ ਨਹੀਂ ਮਿਲਦਾ।
ਉਹ ਨਹੀਂ ਮਿਲਦਾ।
ਨਾ, ਉਹ ਨਹੀਂ ਮਿਲਦਾ।
ਹੈ? ਕਿਵੇਂ?
ਪਿਓ ਤੇ ਮਾਂ ਦਾ ਇੱਕ ਜਿਹੜਾ ਇਹ ਲਾਂਹਦਾ ਰੂਪ ਹੁੰਦਾ।
ਆਹਾ, ਅੱਲਾ।
ਨਾ ਇਹਨਾਂ ਦਾ ਪਿਆਰ ਮਿਲਦਾ ਹੈ, ਨਾ ਇਹਨਾਂ ਦਾ ਕਿਵੇਂ ਦਾ ਜੀਵਨ ਨਹੀਂ ਮਿਲਦਾ।
ਅੱਛਾ, ਹੁਣ ਹੋਰ ਦੂਜੇ ਦੋ ਧੀਆਂ ਵਿਆਹਤੀਆਂ ਤੇ ਦੋ ਬੱਚੇ ਨੇ, ਉਹ ਕੀ ਕਰ ਰਹੇ ਨੇ ਅੱਜ ਕੱਲ੍ਹ?
ਉਹ ਗੁੜੀਆ ਨੇ ਪਲੱਸ 2 ਕਰ ਲਈ ਆ ਤੇ ਮੁੰਡਾ ਜਿਹੜਾ ਪਲੱਸ 2 ਕਰ ਰਿਹਾ ਵਾ।
ਮੁੰਡਾ
ਹਾਂਜੀ ਹਾਂਜੀ, ਬਾਕੀ ਘਰੇ ਟਾਈਮ ਪਾਸ ਹੋਣਾ ਤਾਂ ਆਪਦਾ।
ਸੋ ਕੋਈ ਨਹੀਂ, ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਹੋਰ ਵੀ ਸੰਸਥਾਵਾਂ ਨੇ, ਅਸੀਂ ਚਾਹਾਂਗੇ ਵੀ ਹੁਣ ਜਿਹੜੇ ਦੂਜੇ ਬੱਚੇ ਨੇ ਉਹਨਾਂ ਨੂੰ ਪੜ੍ਹਾਈਏ ਲਿਖਾਈਏ ਵੀ ਤਾਂ ਜੋ ਤੈਨੂੰ ਬੁਢਾਪੇ ਦੇ ਵਿੱਚ ਉਹ ਖੁਸ਼ੀਆਂ ਦੇ ਸਕਣ ਜੋ ਤੈਨੂੰ ਬਚਪਨ ਦੇ ਵਿੱਚ ਨਹੀਂ ਮਿਲੀਆਂ। ਸਾਡੀ ਸਾਰਿਆਂ ਦੀ ਇੱਕ ਅਰਦਾਸ ਹੈ ਵੀ ਗੁਰੂ ਮਹਾਰਾਜ ਕਿਰਪਾ ਕਰਨ, ਤੇਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਣ, ਤੇਰੇ ਬੱਚੇ, ਤੇਰੇ ਬੇਟੇ ਨੂੰ ਕੋਈ ਮਹਾਰਾਜ ਕਿਰਪਾ ਕਰਨ, ਕੋਈ ਵੱਡੀਆਂ ਸੰਸਥਾਵਾਂ ਬਾਂਹ ਫੜਨ। ਪੜ੍ਹਨ ਵਾਲਾ ਬੱਚਾ?
ਹਾਂਜੀ ਹਾਂਜੀ, ਪੜ੍ਹਨ ਵਾਲਾ ਬੱਚਾ।
ਸੋ ਪੜ੍ਹਨ ਵਾਲਾ ਬੱਚਾ ਹੈ ਤੇ ਸੋ
ਗੁਰਸਿੱਖ ਬੱਚਾ ਪੂਰਾ ਚੜ੍ਹਦੀ ਕਲਾ ਵਾਲਾ ਹੈ।
ਬੱਚਾ ਬਹੁਤ ਹੋਣਹਾਰ ਜੀ।
ਹਾਂਜੀ।
ਬੱਚਾ ਅੰਮ੍ਰਿਤਧਾਰੀ ਬੱਚਾ, ਬਹੁਤ ਹੋਣਹਾਰ ਬੱਚਾ ਆ।
ਹਾਂ।
ਉਹ ਵੀ ਜਦੋਂ ਕਿਤੇ ਜਾਂਦੇ ਆ ਸੰਘਰਸ਼ ਦੇ ਵਿੱਚ, ਉਹ ਵੀ ਨਾਲ ਜਾਂਦਾ ਇਹਨਾਂ ਦੇ।
ਅੱਛਾ।
ਹਾਂਜੀ ਹਾਂਜੀ।
ਉਹ ਜਿਹੜਾ ਵੀਰ ਪੁੱਤ ਲੰਮਾ ਜਿਹਾ ਜਵਾਨ ਜਿਹਾ
ਲੰਮਾ ਜਿਹਾ ਜਵਾਨ ਜਿਹਾ, ਬੜਾ ਨੇਕ ਮੁੰਡਾ ਹੈ,
ਹਾਂ,
ਹੈ, ਉਹ ਤੇ ਹਾਂ, ਉਹ 12ਵੀਂ ਜਮਾਤ ਚ ਏ।
ਬਹੁਤ ਨੇਕ ਮੁੰਡਾ ਹੈ, ਬਹੁਤ ਵਧੀਆ।
ਹਾਂ
ਉਹ ਕੱਦ ਤੇ ਉਹਦਾ 6, 6.25 ਫੁੱਟ ਏ।
ਹਾਂਜੀ ਹਾਂਜੀ ਹਾਂਜੀ, ਕਾਦਲ ਕਿਰਪਾ ਹੈ, ਹਾਂ।
ਉਹ ਤੁਹਾਡੇ ਨਾਲ ਉੱਚਾ ਹੋਵੇਗਾ।
ਸੋ ਮੈਂ ਕਿਹਾ ਬੇਨਤੀ ਕਰਦਾ, ਗੁਰੂ ਅੱਗੇ ਅਰਦਾਸ ਵੀ ਕਰਦਾ, ਸੰਗਤਾਂ ਅੱਗੇ ਬੇਨਤੀ ਕਰਦਾ ਵੀ ਇਹੋ ਜਿਹੇ ਬੱਚੇ ਨੂੰ ਪੜ੍ਹਾ ਲਿਖਾ ਦਈਏ ਤਾਂ ਜੋ ਆਪਣੇ ਪੈਰਾਂ ਸਿਰ ਹੋ ਜੇ। ਜੇ ਇਹੋ ਜਿਹੀ ਜ਼ਿੰਦਗੀ ਪਿਓ ਨੇ ਕੱਢੀ ਏ, ਕਿਤੇ ਉਹੋ ਜਿਹੀ ਜ਼ਿੰਦਗੀ ਉਹਦੇ ਹਿੱਸੇ ਨਾ ਆਵੇ। ਸੰਗਤਾਂ ਤੇ ਗੁਰੂ ਕਿਰਪਾ ਕਰੇ ਤੇ ਮੈਨੂੰ ਲੱਗਦਾ ਵੀ ਉਹਨੂੰ ਜੇ ਪੜ੍ਹਾ ਲਿਖਾ ਦਈਏ ਤੇ ਇਹਦੇ ਜਿਹੜੇ ਬਚਪਨ ਵਾਲੇ ਦੁੱਖ ਨੇ, ਉਹ ਜਿਹੜੇ ਆਪਾਂ ਉਹ ਖੁਸ਼ੀਆਂ ਜਿਹੜੀਆਂ ਬਚਪਨ 'ਚ ਨਹੀਂ ਮਿਲ ਸਕੀਆਂ, ਕਿਤੇ ਉਹ ਬੁਢਾਪੇ 'ਚ ਮਿਲਣ। ਸੋ ਇਹੋ ਜਿਹੀਆਂ ਦਾਸਤਾਂ ਜਿਹੜੀਆਂ ਅੱਜ ਤੋਂ 37 ਸਾਲ ਪੁਰਾਣੀਆਂ ਜਿਹੜੀਆਂ ਸਟੋਰੀਆਂ ਜੇ ਕੈਮਰੇ ਸਾਹਮਣੇ ਆਈਆਂ ਹੀ ਨਹੀਂ, ਉਹ ਲਿਆਉਣ ਦਾ ਅਸੀਂ ਯਤਨ ਕੀਤਾ ਹੈ ਵੀ ਜਿਹੜੇ ਕਹਿੰਦੇ 88 'ਚ ਕੀ ਹੋਇਆ, ਉਹ ਵੇਖੋ, ਸਾਡੇ ਬਜ਼ੁਰਗਾਂ ਨੂੰ 47 ਨਹੀਂ ਸੀ ਭੁੱਲੀ, ਮਰਦੇ ਦਮ ਤੱਕ ਚੇਤੇ ਕੀਤੇ ਸੀ। ਉਹ ਦੇਸ਼ ਦਾ ਬਟਵਾਰਾ ਹੋਇਆ, ਪਰਿਵਾਰਾਂ ਦੇ ਕਤਲ ਵੀ ਆਮ ਹੋਏ, ਉਹ ਮਰਦੇ ਦਮ ਤੱਕ ਉਹਨਾਂ ਨੂੰ ਭੈਣ ਭਾਈ ਨਹੀਂ ਭੁੱਲੇ। ਆਹ ਵੀਰ ਕਹਿੰਦਾ ਵੀ ਦੋ ਭੈਣ ਭਰਾ ਗਵਾਏ, ਇੱਕ ਭੈਣ ਜਿਹੜੀ ਉਹ ਕੋਈ ਰਿਸ਼ਤੇਦਾਰ ਲੈ ਕੇ ਗਿਆ ਸੀ, ਕੇਵਲ ਉਹ ਬਚੀ। ਸੋ ਇਹ 12 ਸਾਲ ਦੀ ਉਮਰ ਦੇ ਵਿੱਚ ਇੱਕ ਲਾਲੀ ਦੇ ਉੱਤੇ ਚੜ੍ਹਿਆ ਸੀ, ਕਹਿੰਦੇ ਮਛੇਰਿਆਂ ਨੇ ਕਿੰਨੇ ਇਹ ਵੀਰ ਦੀ ਜਾਨ ਬਚਾਈ ਤੇ ਉਦੋਂ ਬਾਅਦ ਅੱਜ ਤੱਕ ਇਹਦੇ ਪੈਰ ਲੱਗੇ ਨਹੀਂ। ਘਰ ਬਾਰ ਵੀ ਰੁੜ ਗਿਆ, ਮਾਂ ਬਾਪ ਵੀ ਰੁੜ ਗਏ, ਭੈਣ ਭਰਾ ਵੀ ਰੁੜ ਗਏ, ਟਰੈਕਟਰ ਟਰਾਲੀਆਂ, ਸੰਦ ਭਾਂਡਾ। ਮੈਂ ਕਹਿੰਦਾ ਵੀ ਉਹਨਾਂ ਦਿਨਾਂ ਦੇ ਵਿੱਚ ਜਿਹਦੇ ਕੋਲ ਟਰੈਕਟਰ ਟਰਾਲੀ ਸੀ ਅੱਜ ਤੋਂ 40 ਸਾਲ ਪਹਿਲਾਂ, ਮੈਂ ਕਹਿੰਦਾ ਵੀ ਉਹ ਤਾਂ ਸਿਰੇ ਦਾ ਸਰਦਾਰ ਸੀ। ਅੱਜ ਵੀ ਬਹੁਤੇ ਜ਼ਿਮੀਂਦਾਰਾਂ ਕੋਲ ਟਰੈਕਟਰ ਨਹੀਂ ਹੈਗੇ।
ਨਹੀਂ ਹੈਗੇ ਜੀ, ਨਹੀਂ ਹੈਗੇ।
ਤੇ ਜਿਹਦੇ ਕੋਲ ਅੱਜ ਤੋਂ 40 ਸਾਲ ਪਹਿਲਾਂ
ਗੁਜ਼ਾਰਾ ਹੀ ਹੁੰਦਾ, ਜਿੰਨੀ ਮਹਿੰਗਾਈ ਹੋ ਗਈ ਗੁਜ਼ਾਰਾ ਹੀ ਹੁੰਦਾ ਮਹਾਂ ਟਰੈਕਟਰ ਕਿੰਨੇ ਲੈਣਾ।
40 ਸਾਲ ਪਹਿਲਾਂ ਜਿਹਦੇ ਕੋਲ ਟਰੈਕਟਰ ਸੀ ਬਾਈ ਜੀ, ਉਹ ਤਾਂ ਸਿਰੇ ਦਾ ਸਰਦਾਰ ਸੀ।
17 ਕਿੱਲੇ ਪੈਲੀ ਉਦੋਂ ਇਹਨਾਂ ਕੋਲ, ਉਦੋਂ ਉਹ ਜ਼ਮਾਨੇ ਦਾ ਮੂੰਹ ਨਾ ਕਹਿੰਦੀ, ਅੱਜ ਚੌਂ ਚੌਂ ਘਰਾਂ ਕੋਲ 17 ਕਿੱਲੇ ਨਹੀਂ ਹੈਗੀ।
ਮੂੰਹ ਨਾ ਕਹਿ ਦੇਣੀ। ਹਾਂ,
ਅੱਜ ਚੌਂ ਚੌਂ ਘਰਾਂ ਕੋਲ ਨਹੀਂ 17 ਕਿੱਲੇ ਹੈਗੀ। ਉਦੋਂ 10 ਕਿੱਲੇ ਪੈਲੀ ਦਾ ਚਾਰ ਭਰਾ ਨਿਕਲ ਪਏ, ਢਾਈ ਢਾਈ ਕਿੱਲੇ ਆਈ।
ਅੱਜ ਜਿਹਦੀ ਕੋਈ ਮਾੜੀ ਚੰਗੀ ਰੁੜ ਜਾਂਦੀ ਉਹ ਚੀਕਾਂ ਹੀ ਮਾਰਦਾ, ਇਹਦਾ ਤਾਂ ਸਾਰਾ ਕੁਝ ਰੁੜ ਗਿਆ, ਕਦੀ ਇਹਨੇ ਚੀਕ ਨਹੀਂ ਮਾਰੀ ਯਾਰ ਬੰਦੇ ਨੇ।
ਉਹ 17 ਸਾਲ, ਕਿੰਨੇ ਸਾਲ ਹੋ ਗਏ, ਕਿੰਨੇ ਦੱਸਿਆ ਸਾਲ ਦੇ ਵਿੱਚ?
37 ਸਾਲ।
37 ਸਾਲ ਹੋ ਗਏ ਨੇ ਸਾਡੇ ਹੁਣ ਰੂੜੀ ਤੇ ਸਾਰੇ ਲੋਕੀ ਰੋਣ ਲੱਗ ਪਏ ਨੇ, ਸਾਨੂੰ ਆਹ ਚਾਹੀਦਾ, ਆਹ ਚਾਹੀਦਾ, ਦੇ ਵੀ ਜਾਂਦੇ ਨੇ।
ਔਰ ਲੋਕੀ ਦੇਈ ਵੀ ਜਾਂਦੇ ਨੇ।
ਤੇ ਉਦੋਂ ਤਾਂ ਆਹ ਵੀਡੀਓ ਵੂਡੀਓ ਹੈਗਾ ਨਹੀਂ, ਨਹੀਂ ਤਾਂ ਉਦੋਂ ਚੱਲ ਉਦੋਂ ਵੀ ਇਹਦੀ ਵਿਚਾਰੇ ਕੋਈ ਚਾਹੀਦਾ, ਸਾਰਾ ਕੁਝ ਰੁੜ ਗਿਆ ਸਰ, ਸਾਰਾ ਕੁਝ ਰੁੜ ਗਿਆ।
ਮੱਝਾਂ ਵੀ ਰੁੜ ਗਈਆਂ, ਮਾਲ ਡੰਗਰ ਵੀ,
ਉਦੋਂ ਆਹ ਚੀਜ਼ ਨਹੀਂ ਹੈਗੀ ਸੀ, ਉਦੋਂ ਹੈਗੀ ਤਾਂ ਇਹ ਘੱਟ ਸੀ, ਉਦੋਂ ਵੀਡੀਓ ਹੈਗਾ ਤਾਂ ਇਹ ਘੱਟ।
ਘਰ ਦਾ ਸਾਰਾ ਸਮਾਨ, ਕੀਮਤੀ ਸਮਾਨ ਵੀ ਰੁੜ ਗਿਆ, ਪਸ਼ੂ ਵੀ ਰੁੜ ਗਏ, ਮਾਂ ਬਾਪ ਰੁੜ ਗਏ। ਮੈਂ ਨਾ ਇੰਨਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਸੋ ਕੇਵਲ ਵੀਰ ਬਚਿਆ ਸੀ। ਇਹ ਵੀਰ ਦਾ ਧੰਨਵਾਦ ਹੈ ਜਿਹਨੇ ਸਾਨੂੰ ਇਹ ਵੀਰ ਬਾਰੇ ਦੱਸਿਆ। ਵੇਖੋ, ਮਿਲਿਆ ਬੜੀ ਵਾਰੀ, ਅੱਜ ਤਾਈਂ ਇਹ ਐਡਾ ਕੋਈ ਸਿੱਧਕੀ ਸਿੱਖ ਹੈ, ਮੈਂ ਕਹਿੰਦਾ ਵੀ ਐਡਾ ਕੋਈ ਭਾਣੇ ਨੂੰ ਮੰਨਣ ਵਾਲਾ, ਅੱਜ ਤਾਈਂ ਇਹਨੇ ਆਪਣੇ ਦਿਲ ਦੇ ਵਲਵਲੇ ਆਪਣੇ ਅੰਦਰ ਹੀ ਦਬਾਈ ਰੱਖੇ ਨੇ, ਅੱਜ ਤਾਈਂ ਇਹਨੇ ਦੱਸਿਆ ਨਹੀਂ। ਘੱਟੋ ਘੱਟ ਪੰਥਕ ਸਭਾ ਦੇ ਵਿੱਚ ਵਿਚਰਦਿਆਂ ਨੂੰ ਸਾਨੂੰ ਵੀ 15 ਸਾਲ ਹੋ ਗਏ ਨੇ ਇਕੱਠਿਆਂ ਨੂੰ, ਬੜੇ ਮੋਰਚਿਆਂ 'ਚ ਇਕੱਠੇ ਗਏ ਆ, ਮੇਰੀ ਗੱਡੀ 'ਚ ਨਾਲ ਬਹਿ ਕੇ ਵੀਰ ਗਿਆ, ਪਰ ਅੱਜ ਤਾਈਂ ਇਹਨੇ ਦੱਸਿਆ ਨਹੀਂ। ਵੀਰ ਨੇ ਜਦੋਂ ਕੱਲ੍ਹ ਦੱਸਿਆ ਵੀ ਤੁਸੀਂ ਉਹਨੂੰ ਚੰਗੀ ਤਰ੍ਹਾਂ ਜਾਣਦੇ, ਮੈਂ ਕਿਹੜਾ ਹੈ? ਜਦੋਂ ਇਹਨੇ ਵੀਰ ਨੇ ਦੱਸਿਆ, ਕਹਿੰਦਾ ਵੀ ਉਹਨਾਂ ਦਾ ਸਾਰਾ ਕੁਝ ਹੀ ਭਾਜੀ ਰੁੜ ਗਿਆ ਸੀ, ਉਹ ਆਪ ਵੀ ਰੁੜ ਗਿਆ ਸੀ, ਉਹ ਗੁਰੂ ਨੇ ਉਹਨੂੰ ਬਚਾਉਣਾ ਸੀ। ਕਹਿੰਦੇ ਵੀ ਕਲਾਲੀ 'ਚ ਫਸ ਗਿਆ ਤੇ ਉਹ ਗਾਂਹ। ਹਾਂਜੀ,
ਸੇਵਾ ਲੈਣੀ ਗੁਰੂ ਨੇ ਜਿਹੜੀ ਹੁਣ ਸੇਵਾ ਪੰਥ ਦੀ ਕਰ ਰਿਹਾ, ਸਾਰਾ ਕੁਝ ਰੁੜ ਗਿਆ ਪਰ ਸਿਦਕ ਨਹੀਂ ਰੁੜਿਆ, ਸਿਦਕ ਦਾ ਪੱਕਾ ਸਿਦਕ।
ਹਾਂ, ਆਏ ਹਾਏ ਹਾਏ, ਉਹ ਬਸ ਆ ਹੁਣ ਮੈਂ ਅਖੀਰ ਕਰਨੀ ਏ। ਉਹ ਸਿੱਖਾਂ ਦੇ ਪੱਲੇ ਸਿਦਕ ਹੀ ਜੇ, ਸਿਦਕ ਨਾ ਗਵਾਓ ਓਏ। ਉਹ ਮੈਂ ਕਹਿੰਦਾ ਵੀ ਲੋਕੀ ਤੁਹਾਡੇ ਮਗਰ ਇੰਨਾ ਕੋ ਰਾਸ਼ਨ ਲੈ ਕੇ ਪਤਾ ਕਿਉਂ ਆਉਂਦੇ ਨੇ? ਕਹਿੰਦੇ ਸਿੱਖ ਕਿਸੇ ਤੋਂ ਮੰਗਦੇ ਨਹੀਂ ਵੇਖੇ। ਹੜ੍ਹ ਇੱਥੇ ਨਹੀਂ ਆਏ ਪੰਜਾਬ 'ਚ, ਹੜ੍ਹ ਹਿਮਾਚਲ 'ਚ ਵੀ ਆਏ ਨੇ, ਉੱਤਰਾਖੰਡ ਵੀ ਆਏ ਨੇ। ਉੱਥੇ ਚੀਜ਼ਾਂ 10 ਗੁਣਾ ਹੋ ਗਈਆਂ ਨੇ, 5 ਗੁਣਾ ਹੋ ਗਈਆਂ ਨੇ। ਜਿਹੜੀ 20 ਦੀ ਬੋਤਲ ਸੀ 100 ਦੀ ਹੋ ਗਈ। ਉਹ ਪੰਜਾਬ 'ਚ ਪਤਾ ਕਿਉਂ ਲੈ ਕੇ ਆਏ? ਕਹਿੰਦੇ ਸਿੱਦਕੀ ਬੰਦੇ ਨੇ, ਮੰਗਦੇ ਨਹੀਂ ਕਿਸੇ ਤੋਂ। ਪਰ ਜਦੋਂ ਤੁਸੀਂ ਅੱਜ ਉਹਨਾਂ ਦੇ ਕੱਪੜੇ ਪਾੜਦੇ ਜੀ, ਉਹ ਕਹਿੰਦੇ ਯਾਰ ਅਸੀਂ ਤੇ ਇਹਨਾਂ ਬਾਰੇ ਹੋਰ ਕੁਝ ਸੁਣਿਆ ਸੀ।
ਸਾਡੇ ਤੇ ਅਸੀਂ ਖੰਨੀ ਖੰਨੀ ਤੇ ਗੁਜ਼ਾਰਾ ਕੀਤਾ, ਬੰਦ ਬੰਦ ਕਟਾਏ, ਸਿਦਕ ਨਹੀਂ ਹਾਰਿਆ। ਆ ਉਹ ਸਿਦਕੀ ਬੰਦਾ ਐਗਜ਼ਾਮਪਲ ਏ, ਉਹ ਇਹਦੇ ਵਰਗਾ ਸਿਦਕ ਰੱਖੋ ਓਏ। ਸੋ ਨਹੀਂ, ਨੰਬਰ ਅਕਾਲ ਚੈਨਲ ਤੇ ਕੋਈ ਨਹੀਂ, ਜੇ ਵੀ ਕੋਈ ਭੈਣ ਭਾਈ ਉਹ ਰਾਬਤਾ ਕਰ ਲੈਂਦੇ ਹੁੰਦੇ ਨੇ। ਸਿਆਣੇ ਕਹਿੰਦੇ ਵੀ ਉਹ ਬਸ ਤੁਸੀਂ ਆਪਣਾ ਘਰ ਦੱਸਣਾ ਤੇ ਉਹ ਲੱਭਣ ਨੂੰ ਲੱਭ ਲੈਂਦੇ ਹੁੰਦੇ ਵੀਰ ਜਿਹੜੇ ਵੀ। ਸੋ ਮੈਂ ਅਕਾਲ ਏਡ ਨੂੰ ਵੀ ਬੇਨਤੀ ਕਰਾਂਗਾ ਵੀ ਆਪਾਂ ਇਹਦੇ ਬੱਚੇ ਦੀ ਫੀਸ ਦਾ ਜਾਂ ਜਿੰਨੀ ਵੀ ਤੁਸੀਂ ਇਹਦੀ ਬੱਚੀ ਦਾ ਜੇ ਅੱਗੇ ਵਿਆਹ ਕਰਨਾ ਜਾਂ ਕੁਝ ਵੀ, ਜਿੰਨੀ ਕੁ ਆਪਾਂ ਇਹਦੀ ਮਾਇਕ ਸਹਾਇਤਾ ਕਰ ਸਕਦੇ ਹਾਂ। ਸੋ ਅਕਾਲ ਏਡ ਜਿਹੜੀ ਏ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ। 23 ਦੇ ਵਿੱਚ ਵੀ ਇਹਨਾਂ ਨੇ ਚਾਰ ਪੰਜ ਮਕਾਨ ਜਿਹੜੇ ਨੇ ਲੋਕਾਂ ਦਾ ਮੁੜ ਵਸੇਬਾ ਕੀਤਾ ਸੀ। ਸਾਨੂੰ ਉਦੋਂ ਪਤਾ ਨਹੀਂ ਸੀ। ਹੁਣ ਵੀ ਬੜੇ ਇਹੋ ਜਿਹੇ ਵੀਰ ਰਾਬਤਾ ਕਰ ਰਹੇ ਨੇ ਜਿਨ੍ਹਾਂ ਦੇ ਮਕਾਨ ਢਹਿ ਗਏ ਨੇ। ਸੋ ਅਕਾਲ ਏਡ ਦੀ ਮੈਂ ਸਮੁੱਚੀ ਟੀਮ ਨੂੰ, ਯੂਕੇ ਦੀ ਟੀਮ ਨੂੰ ਵੀ ਔਰ ਇੰਡੀਆ ਦੀ ਟੀਮ ਨੂੰ ਬੇਨਤੀ ਕਰਾਂਗਾ ਵੀ ਇੱਕ ਵਾਰ ਆਪਾਂ ਵੀਰ ਦੇ ਹਾਲਾਤ ਜਾਣ ਕੇ ਜਿੰਨੀ ਕੁ ਆਪਾਂ ਆਪਣੇ ਵੱਲੋਂ, ਸੋ ਸੰਗਤਾਂ ਜਿੰਨੀਆਂ ਕੁ ਮਦਦ ਕਰ ਸਕਦੀਆਂ, ਕਿਉਂਕਿ 88 ਦੇ ਵਿੱਚ ਬੜਾ ਕੁਝ ਰੁੜ ਗਿਆ ਹੈ। ਬਾਕੀ ਤੇ ਘਾਟੇ ਪੂਰੇ ਹੋ ਜਾਣਗੇ, ਜਿਹੜੇ ਜੀਆਂ ਵਾਲੇ ਇੱਕੋ ਅੰਮੀ ਦੇ ਜਾਏ ਭੈਣ ਭਾਈ ਵੀ ਰੁੜ ਗਏ, ਮਾਂ ਬਾਪ ਰੁੜ ਗਏ, ਉਹ ਘਾਟੇ ਪੂਰੇ ਨਹੀਂ ਹੋਣੇ। ਪਰ ਮੈਂ ਜਿਹੜੇ ਅੱਜ ਜਿੰਨੇ ਵੀ ਸਾਡੇ ਸੁਣਦੇ ਵੀਰ, ਜਿਨ੍ਹਾਂ ਦਾ ਮੇਰੇ ਵਰਗਿਆਂ ਦਾ ਨੁਕਸਾਨ ਹੋਇਆ ਹੈ, ਬਸ ਆਪਾਂ ਇਹਦੇ ਵਰਗੇ ਸਿਦਕੀ ਹੋਣ ਦਾ ਯਤਨ ਕਰਨਾ ਹੈ। ਜਿਹੜੀ ਆਪਣੀ ਛਵੀ ਦੂਜੇ ਸਟੇਟਾਂ ਦੇ ਵਿੱਚ, ਦੂਜੇ ਮੁਲਕਾਂ 'ਚ ਬਣੀ, ਉਹ ਆਪਾਂ ਛਵੀ ਆਪਣੀ ਗਵਾਉਣੀ ਨਹੀਂ। ਸਿਦਕ ਤੇ ਸੰਤੋਖ ਰੱਖੋ, ਮਾਲਕ ਨੇ ਜੇ ਖੋਹਿਆ ਤੇ ਦੇਣਾ ਵੀ ਉਸੇ ਨੇ, ਉਹਦੇ ਤੇ ਭਰੋਸਾ ਰੱਖੋ। ਸੋ ਇਹੋ ਜਿਹੀਆਂ ਸਟੋਰੀਆਂ ਲੈ ਕੇ ਬਹੁਤ ਜਲਦੀ ਆਪਦੀ ਸੇਵਾ 'ਚ ਦੁਬਾਰਾ ਹਾਜ਼ਰ ਹੋਣੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।